ਸਮਾਨ ਪਾਤਾ?
ਹਾਂ, ਸਾਰਾ ਸਮਾਨ ਪਾਤਾ।
ਕੀ ਹੋ ਰਿਹਾ ਤੈਨੂੰ?
ਮੈਨੂੰ ਕੀ ਹੋਣਾ, ਕੁਛ ਨਹੀਂ।
ਤੇਰਾ ਮੂੰਹ ਦੱਸੀ ਜਾਂਦਾ ਵੀ ਕੋਈ ਗੱਲ ਹੈ।
ਨਹੀਂ ਨਹੀਂ ਜੀ, ਕੋਈ ਗੱਲ ਨਹੀਂ ਹੈਗੀ।
ਕਿਵੇਂ ਗੁੱਸੇ ਵੀ ਨੇਹਾ ਕੋਲੇ ਕਾਹਤੋਂ ਜਾਣਾ?
ਓਹੋ, ਮੈਨੂੰ ਕੀ ਗੁੱਸਾ ਹੋਣਾ, ਲੈ ਨੇਹਾ ਕੋਲ ਕਿਉਂ ਜਾਣਾ? ਮੇਰਾ ਇੰਨਾ ਸੋਚਿਆ, ਮੇਰੀ ਮਾਤਾ ਆ ਕੇ ਵੀ ਨਹੀਂ ਖੜੀ ਮੇਰੇ ਕੋਲ। ਜੇ ਮੇਰਾ ਭਰਾ ਹੁੰਦਾ, ਮੇਰੇ ਵਾਸਤੇ ਸੰਧਾਰਾ ਲੈ ਕੇ ਆਉਂਦਾ।
ਚੱਲ ਪੁੱਤ, ਕੋਈ ਨਹੀਂ, ਮੈਂ ਵੀ ਤੇਰੀ ਮਾਂ ਵਰਗੀ।
ਸੀਰਤ, ਕੀ ਹੋਇਆ? ਡਿੱਗੀ ਕਿਉਂ ਪਈ ਆ? ਖੜੇ ਹੋ, ਕੀ ਹੋ ਗਿਆ?
ਚੱਕਰ ਜਿਹਾ ਆ ਗਿਆ ਜੀ।
ਫਿਰ ਤੂੰ ਫੋਨ ਕੀਤਾ ਸੀ, ਮੰਜੇ ਤੇ ਪੈ ਜਾਂਦੀ ਨਾ।
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿ ਵਾਹਿਗੁਰੂ।
ਕੀ ਕਰੀ ਜਾਂਦਾ ਸੀਰਤ?
ਕੁਛ ਨਹੀਂ ਜੀ, ਚੁੰਨੀ ਜੀ ਪ੍ਰੈਸ ਕਰਦੀ ਸੀਗੀ।
ਜਾਂ ਪਾਣੀ ਲਿਆ ਕੇ ਦੇ ਮੈਨੂੰ ਫਿਰ।
ਲਿਆ ਦਿੰਦੀ ਹਾਂ। ਚਲਾ ਕੇ ਪ੍ਰੈਸ ਕਰ।
ਸਾਰਾ ਦੁਪਹਿਰਾ ਟੱਪ ਗਿਆ ਬਾਜ਼ਾਰ 'ਚ, ਬੜੀ ਗਰਮੀ ਹੈ, ਇੱਕ ਰੱਬ ਮੀਂਹ ਨਹੀਂ ਪਾਉਂਦਾ ਹੈਗਾ। ਪੀਪਾ ਜਿਹਾ ਕੀ ਪਿਆ ਹੈਗਾ? ਚੱਲ ਹੁਣ ਸ਼ਾਮ ਨੂੰ ਖੇਤ ਗੇੜਾ ਮਾਰ ਆਵਾਂਗੇ।
ਹਲੋ ਜੀ ਪਾਣੀ।
ਆਹ ਪੀਪਾ ਜਿਹਾ ਕਿਵੇਂ ਪਿਆ ਹੈਗਾ?
ਅਹ ਇਹ ਤਾਂ ਜੀ ਸੰਧਾਰਾ ਦੇ ਕੇ ਗਏ ਆ।
ਬੇਬੇ ਆ ਗਈ ਸੀਗੀ?
ਨਹੀਂ, ਬੇਬੇ ਨਹੀਂ, ਮਾਸੀ ਦੇ ਕੇ ਗਈ ਆ।
ਮਾਸੀ ਦੇ ਗਈ?
ਹਾਂ, ਨੇਹਾ ਦੀ ਸੱਸ।
ਕਿਉਂ, ਉਹ ਕਿਵੇਂ ਦੇ ਗਈ?
ਹਮ, ਪਤਾ ਨਹੀਂ ਗਾ, ਤੁਸੀਂ ਨੇਹਾ ਨਾਲ ਕੋਈ ਗੱਲ ਕੀਤੀ ਹੋਊਗੀ, ਉਹਨਾਂ ਨੇ ਸੁਣ ਲਈ ਸੀਗੀ ਤਾਂ ਉਹ ਆ ਗਏ। ਕਹਿੰਦੀ ਮੈਨੂੰ ਵੀ ਮਾਂ ਵਰਗੀ ਸਮਝ, ਮੈਂ ਤੇਰੀ ਮਾਂ ਹੀ ਆ।
ਅੱਛਾ।
ਹਮ, ਦੇਖ ਲਓ ਜੀ, ਮੇਰੀ ਮਾਂ ਨੇ ਤਾਂ ਸੋਚਿਆ ਨਹੀਂ, ਆ ਬੇਗਾਨੀ ਹੋ ਕੇ ਵੀ ਦੇਖ ਲਓ ਮੈਨੂੰ ਇੰਨਾ ਸਮਾਨ ਦੇਗੀ।
ਹਾਂ ਸੀਰਤ, ਬੇਬੇ ਦੇਖ ਲੈ ਕਿੰਨਾ ਕਰਦੀ ਤੇਰਾ, ਹਨਾ?
ਕਰਦੀ ਤਾਂ ਹੈਗੀ ਹੈ ਜੀ, ਪਰ ਮੈਨੂੰ ਤਾਂ ਐਂ ਸੀਗਾ ਵੀ ਮੰਮੀ ਮੇਰੀ ਆਊਗੀ, ਪਰ ਉਹ ਤਾਂ ਆਏ ਨਹੀਂ ਗੇ।
ਚੱਲ ਹੁਣ ਉਹਦਾ ਵੀ ਕੀ ਕਸੂਰ ਹੈਗਾ, ਉਹ ਗਲਤ ਸਮਝੀ ਬੈਠੀ ਹੈ ਨਾ।
ਤੁਸੀਂ ਇਹੋ ਜਿਹੀ ਕੀ ਗੱਲ ਕਰੀ ਜਾਂਦੇ ਸੀ ਨੇਹਾ ਕੋਲ, ਜਿਹੜਾ ਬੇਬੇ ਸਮਾਨ ਲੈ ਕੇ ਆ ਗਈ ਮੇਰੇ ਕੋਲ?
ਉਹ ਤਾਂ ਤੇਰਾ ਫੋਨ ਗਿਆ ਸੀਗਾ ਜਦੋਂ ਵੀ ਮੈਨੂੰ ਚੱਕਰ ਲੱਗੇ ਪਿਆ, ਉਹ ਮੈਂ ਨੇਹਾ ਨੂੰ ਦੱਸਣ ਲੱਗ ਗਿਆ, ਮੈਂ ਕਿਹਾ ਤੇਰੀ ਭਾਬੀ ਟੈਨਸ਼ਨ ਲਈ ਬੈਠੀ ਹੈਗੀ ਵੀ ਮੇਰਾ ਕੋਈ ਭਾਈ ਨਹੀਂ ਹੈਗਾ।
ਹਾਂਜੀ। ਅੱਛਾ।
ਟੈਨਸ਼ਨ ਤਾਂ ਹੁੰਦੀ ਹੈ ਜੀ ਜਦੋਂ ਪੇਕਿਆਂ ਤੋਂ ਕੋਈ ਆਵੇ ਨਾ।
ਫਿਰ ਉਹ ਬੇਬੇ ਨੇ ਸੁਣ ਲਈ ਉਹ ਗੱਲ, ਤਾਂ ਕਰਕੇ ਉਹ ਆ ਗਈ।
ਹਾਂ, ਤਾਂ ਹੀ ਆਏ ਸੀਗੇ, ਦੱਸੀ ਜਾਂਦੇ ਸੀਗੇ ਮੈਨੂੰ। ਪਰ ਕਹਿੰਦੇ ਮੈਂ ਤਾਂ ਨੇਹਾ ਨੂੰ ਵੀ ਨਹੀਂ ਦੱਸ ਕੇ ਆਈ, ਕਹਿੰਦੀ ਬਿਨਾਂ ਦੱਸੇ ਆਈ ਹਾਂ ਮੈਂ ਤਾਂ।
ਚੱਲ ਉਹ ਤਾਂ ਉਹਨੇ ਵਧੀਆ ਕੀਤਾ। ਅੱਛਾ,
ਹੋਰ ਇਹਨੇ
ਚੱਲ ਜੋ ਨੇਹਾ ਨੂੰ ਪਤਾ ਲੱਗਿਆ ਤਾਂ ਉਹਨੂੰ ਵੀ ਖੁਸ਼ੀ ਹੋਊਗੀ।
ਹਾਂ, ਪਤਾ ਨਹੀਂ ਬੇਬੇ ਨੇ ਦੱਸਿਆ ਹੋਊਗਾ ਕਿ ਨਹੀਂ। ਮੈਂ ਤਾਂ ਬੇਬੇ ਨੂੰ ਕਿਹਾ ਸੀਗਾ ਵੀ ਨੇਹਾ ਨੂੰ ਦੱਸ ਕੇ ਆਉਣਾ ਸੀ, ਚਾਹੇ ਨਾਲ ਲੈ ਆਉਂਦੀ।
ਹਾਂ, ਦੋਨੇ ਆ ਜਾਂਦੇ, ਨਾਲ ਨੇਹਾ ਮਿਲ ਜਾਂਦੀ।
ਆਈ ਮੈਂ ਕਿਹਾ ਸੀਗਾ, ਕਹਿੰਦੇ ਨਹੀਂ ਪੁੱਤ, ਗਰਮੀ 'ਚ ਕਿੱਥੇ ਆਉਂਦੀ ਹੈ ਨਾ। ਮੈਂ ਕਿਹਾ ਚੱਲ ਬੇਬੇ ਤੂੰ ਇੰਨਾ ਸਮਾਨ ਲਈ ਆ, ਮੈਂ ਆ ਜਾਂਦੀ, ਮੈਨੂੰ ਬੁਲਾ ਲੈਂਦੀ ਫੋਨ ਕਰਕੇ।
ਦੇਖ ਲੈ ਬੇਬੇ ਨੇ ਕਿੰਨਾ ਸੋਚਿਆ ਤੇਰੇ ਬਾਰੇ, ਹੈ ਨਾ?
ਹੂੰ, ਦੇਖ ਲਓ ਬਿਮਾਰ ਹੋ ਕੇ ਵੀ ਜੀ ਸਮਾਨ ਲੈ ਆਏ ਮੇਰੇ ਵਾਸਤੇ।
ਹੋਰ ਨਾ, ਆਪਾਂ ਤਾਂ ਕੁੜੀ ਨੂੰ ਦੇ ਕੇ ਆਏ ਸੀ ਸਮਾਨ, ਉਹ ਤਾਂ ਵਾਪਸ ਹੀ ਮੁੜ ਗਈ।
ਨਹੀਂ ਨਹੀਂ ਜੀ, ਉਹ ਸਮਾਨ ਹੈ ਨਹੀਂ ਗਾ। ਬੇਬੇ ਕਹਿੰਦੀ ਮੈਂ ਤਾਂ ਨੇਹਾ ਨੂੰ ਦੱਸ ਕੇ ਨਹੀਂ, ਰਸਤੇ 'ਚ ਫੜ ਕੇ ਲਈ ਆ ਸਮਾਨ।
ਉਹ ਫੇਰ ਵੀ ਆਪਣੇ ਸਿਰ ਫੇਰ ਕਰਜ਼ ਕਰ ਗਈ ਨਾ ਉਹ।
ਬੀੜੀ ਦਾ ਵੱਟਾ ਤਾਰ ਗਈ।
ਹਾਂ।
ਚਲੋ ਕੋਈ ਗੱਲ ਨਹੀਂ। ਤੇ ਮੰਮੀ ਨਾਲ ਗੱਲ ਕੀਤੀ ਨਹੀਂ ਤੁਸੀਂ?
ਨਾ, ਕੀਤੀ ਨਹੀਂ ਹੈਗੀ, ਬਸ ਬਾਜ਼ਾਰ 'ਚ ਬਾਹਲਾ ਟਾਈਮ ਲੱਗ ਗਿਆ।
ਅੱਛਾ,
ਕੋਈ ਨਾ, ਸ਼ਾਮ ਨੂੰ ਲਾ ਕੇ ਦੇਖਦੇ ਹਾਂ ਫਿਰ ਕੀ ਕਹਿੰਦੇ ਆ।
ਫੋਨ ਫੋਨ ਵੀ ਨਹੀਂ ਆਇਆ?
ਮੈਨੂੰ ਐਂ ਵੀ ਜੇ ਆਪਾਂ ਉਹਨੂੰ ਫੋਨ ਲਾ ਲਿਆ, ਪਤਾ ਨਹੀਂ ਉਹਨੂੰ ਐਂ ਹੋ ਜੂ ਵੀ ਆਹ ਬਿਸਕੁਟਾਂ ਪਿੱਛੇ ਮੈਨੂੰ ਫੋਨ ਲਾਈ ਜਾਂਦਾ।
ਨਹੀਂ ਜੀ, ਆਪਾਂ ਕਿਹੜਾ ਲੈਣ ਦੇ ਭੁੱਖੇ ਆ।
ਕੀ ਸੌ ਰੁਪਏ ਦੀ ਚੀਜ਼ ਹੁੰਦੀ ਹੈ, ਹਨਾ?
ਉਹੀ ਤਾਂ ਗੱਲ ਆ, ਬਸ ਮੈਨੂੰ ਆਏਂ ਆ ਵੀ ਬੇਬੇ ਮੇਰੇ ਕੋਲ ਆ ਕੇ ਖੜ ਜੇ, ਚਾਹੇ ਕੁਛ ਨਾ ਲਿਆਵੇ ਮੇਰੇ ਵਾਸਤੇ।
ਪਰ ਬੇਬੇ ਵੀ ਆਪਦੀ ਜਗ੍ਹਾ ਸਹੀ ਹੈ ਸਿਰ ਤਾਂ। ਤੂੰ ਨਾ ਦੋ ਤਿੰਨ ਗਲਤੀਆਂ ਕੀਤੀਆਂ, ਬੇਬੇ ਨੂੰ ਇੱਥੇ ਬੁਰਾ ਲੱਗਿਆ, ਉਹਨੂੰ ਐ ਵੀ ਮੈਨੂੰ ਨੀਵਾਂ ਝੁਕਾਤਾ ਇਹਨੇ।
ਮੰਨ ਮੰਨਦੀ ਹਾਂ ਜੀ ਮੈਂ ਗਲਤੀਆਂ ਕੀਤੀਆਂ ਨੇ, ਹੁਣ ਤਾਂ ਨਹੀਂ ਮੈਂ ਕੋਈ ਇਹੋ ਜਿਹੀ ਗਲਤੀ ਦਾ ਮੌਕਾ ਦਿੱਤਾ ਕਦੇ। ਤੁਹਾਨੂੰ ਹੁਣ ਸ਼ਿਕਾਇਤ ਆਈ ਹੈ ਮੇਰੀ?
ਨਹੀਂ, ਉਹ ਤਾਂ ਠੀਕ ਹੈ। ਚੱਲ ਮੈਂ ਗ- ਬੇਬੇ ਨਾਲ ਗੱਲ ਕਰੂੰਗਾ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਬੇਬੇ, ਤੂੰ ਗਲਤ ਨਾ ਸਮਝ।
ਨਾਲੇ ਬੇਬੇ ਐਂ ਹੀ ਸੋਚ ਲੈ ਵੀ ਇੰਨੇ ਟਾਈਮ ਬਾਅਦ ਆਪਣੀ ਸੁਣੀ ਹੈ ਰੱਬ ਨੇ, ਇਹੀ ਖੁਸ਼ੀ ਮਨਾ ਕੇ ਆ ਜੇ ਮੇਰੇ ਕੋਲ।
ਦੱਸਤਾ ਸੀਗਾ ਤੂੰ ਉਹਨੂੰ?
ਹਾਂਜੀ, ਮੈਂ ਦੱਸਿਆ ਸੀਗਾ ਫੋਨ 'ਤੇ ਉੱਦਣ, ਜਿੱਦਣ ਮੈਂ ਉੱਧਰ ਨਹੀਂ ਗਈ ਸੀ, ਮੈਂ ਆ ਕੇ ਫੋਨ 'ਤੇ ਗੱਲ ਕਰ ਲਈ ਸੀ ਮੰਮੀ ਨਾਲ। ਉਹ ਤੋਂ ਬਾਅਦ ਬਸ ਕਹਿੰਦੀ ਚੱਲ ਠੀਕ ਹੈ, ਬਹੁਤ ਖੁਸ਼ੀ ਵਾਲੀ ਗੱਲ ਹੈ। ਮੁੜ ਕੇ ਫੋਨ ਹੀ ਨਹੀਂ ਕੀਤਾ। ਮੈਂ ਕੀਤਾ ਸੀ ਦੋ ਤਿੰਨ ਵਾਰ, ਚੱਕਿਆ ਹੀ ਨਹੀਂ ਗਾ।
ਬਸ ਉਹਦਾ ਵਿਸ਼ਵਾਸ ਹੀ ਉੱਠ ਗਿਆ ਹੁਣ ਇਹ ਗੱਲਾਂ ਤੋਂ।
ਇਹੋ ਜਿਹੀ ਕਿਹੜੀ ਜੀ ਮਾਂ ਹੁੰਦੀ ਹੈ ਜਿਹੜੀ ਆਪਦੀ ਧੀ 'ਤੇ ਨਾ ਯਕੀਨ ਕਰੇ।
ਚੱਲ ਕੋਈ ਨਾ, ਮੈਂ ਕਰੂੰ ਫੋਨ, ਫਿਰ ਸਮਝਾਊਂਗਾ ਉਹਨੂੰ ਗੱਲ, ਸਮਝ ਤਾਂ ਜਾਊਗੀ। ਪਰ ਮੈਂ ਹਜੇ ਨਹੀਂ ਕਰਦਾ ਹੈਗਾ, ਉਹਨੂੰ ਐ ਨਾ ਹੋ ਜੇ ਵੀ ਆਹ ਸਮਾਨ ਪਿੱਛੇ ਮੈਨੂੰ ਫੋਨ ਲਾਈ ਜਾਂਦਾ ਵੀ ਪਤਾ ਨਹੀਂ ਮੈਂ ਆਈ ਨਹੀਂ ਹੈਗੀ, ਵੀ ਅੱਗੇ ਮੈਂ ਹਰ ਸਾਲ ਆ ਜਾਂਦੀ ਹੈਗੀ।
ਮੈਂ ਤਾਂ ਕਿੰਨੇ ਫੋਨ ਕਰ ਲਏ, ਮੇਰੇ ਤਾਂ ਚੱਕਿਆ ਨਹੀਂ। ਚੱਲ ਮੇਰੇ ਨਾਲ ਤਾਂ ਗੁੱਸੇ ਹੈ ਜੀ, ਤੁਹਾਡੇ ਨਾਲ ਤਾਂ ਬੋਲਦੇ ਨੇ ਵਧੀਆ। ਤੁਸੀਂ ਕਰ ਲਿਓ, ਚੱਲ ਫੇਰ ਕਰ ਲਿਓ ਗੱਲ, ਅੱਜ ਨਾ ਕਰਿਓ।
ਠੀਕ ਹੈ, ਚੱਲ ਮੈਂ ਫੋਨ ਲਾਊਂਗਾ ਉਹਨੂੰ, ਕ ਠਹਿਰ ਕੇ ਲਾ ਲਾਂਗੇ।
ਚੰਗਾ, ਠੀਕ ਹੈ ਜੀ। ਬਾਕੀ ਮੈਨੂੰ ਤਾਂ ਨਾ ਐਂ ਜੀ ਹੋਇਆ ਪਿਆ, ਬੇਬੇ ਮੇਰੇ ਨਾਲ ਗੱਲ ਕਰ ਲੈਣਾ, ਸਾਰੀ ਗੱਲ ਕਲੀਅਰ ਹੋ ਜੇ ਸਾਡੇ ਦੋਨਾਂ 'ਚ। ਮੈਂ ਤੁਹਾਨੂੰ ਐਂ ਕਹਿੰਦੀ ਸੀ, ਆਪਾਂ ਫੋਨ 'ਤੇ ਨਹੀਂ, ਆਪਾਂ ਬੇਬੇ ਕੋਲ ਜਾ ਕੇ ਗੱਲ ਕਰੀਏ ਕਿਸੇ ਦਿਨ।
ਚੱਲਿਆ ਮੈਂ ਕੋਈ ਨਾ, ਬਸ ਆਹ ਖੇਤ ਮਾੜਾ ਕੰਮ ਧੰਦਾ ਹੋ ਜਾਂਦੇ, ਫਿਰ ਚੱਲੇ ਆਵਾਂਗੇ।
ਹਾਂ, ਤੁਸੀਂ ਕੰਮ ਵਗੈਰਾ ਨਿਬੇੜ ਲਿਓ, ਫਿਰ ਮੈਨੂੰ ਦੱਸ ਦਿਓ, ਫਿਰ ਆਪਾਂ ਵਗ ਜਾਂਗੇ।
ਠੀਕ ਹੈ, ਕੋਈ ਨਾ, ਚੱਲੇ ਆਵਾਂਗੇ। ਤੇ ਨਾਲ ਮੈਂ ਡਾਕਟਰ ਨਾਲ ਗੱਲ ਕਰਕੇ ਆਇਆ ਬਾਜ਼ਾਰ 'ਚ, ਤੇ ਆਪਾਂ ਕੱਲ੍ਹ ਨੂੰ ਚੱਲਾਂਗੇ, ਦਿਖਾ ਆਵਾਂਗੇ, ਟੈਸਟ ਕਰਾ ਆਵਾਂਗੇ ਵੀ ਕੀ ਪ੍ਰੋਬਲਮ ਹੈਗੀ।
ਅਹ ਕੀ ਕਹਿੰਦੇ? ਠੀਕ ਹੈ ਜੀ।
ਠੀਕ ਹੈ
ਚੰਗਾ। ਹਾਂ, ਉਹ ਪਤਾ ਨਹੀਂ ਚੱਕਰ ਜੇ ਕਾਹਦੇ ਆਈ ਜਾਂਦੇ ਰਹਿੰਦੇ ਆ।
ਨਾ? ਕੋਈ ਨਾ, ਸਾਰੇ ਟੈਸਟ ਹੋ ਕੇ ਕਹਿੰਦਾ ਹੋ ਜਾਣਗੇ, ਤੇ ਕਹਿੰਦਾ ਆ ਜਾਓ ਸਵੇਰੇ, ਬਸ ਨੌ ਕੁ ਵਜੇ ਬਾਅਦ ਚੱਲਾਂਗੇ। ਠੀਕ ਹੈ।
ਠੀਕ ਹੈ ਜੀ, ਹੋਰ ਚਾਹ ਪਾਣੀ ਲਿਆ ਕੇ ਦੇਵਾਂ?
ਹਾਂ, ਚਾਹ ਲਿਆ ਦੇ।
ਠੀਕ।
ਲੈ ਤਾਂ ਬੇਬੇ ਵਧੀਆ ਕੀਤਾ। ਚੱਲ ਸੀਰਤ ਵੀ ਰੋਂਦੀ ਸੀਗੀ ਵੀ ਮੇਰੇ ਪੇਕਿਆਂ ਤੋਂ ਨਹੀਂ ਕੋਈ ਆਇਆ। ਪੇਕੇ ਨਾ ਸਹੀ, ਕੋਈ ਨਾ ਕੋਈ ਤਾਂ ਨਾਲ ਖੜਦੇ ਹੀ ਆ ਕੇ। ਕੀ ਹੋਇਆ ਸੀਰਤ? ਚੁੱਪ ਕਰ, ਕੁਛ ਨਹੀਂ ਹੁੰਦਾ ਹੈਗਾ।
ਮਸਾਂ ਤਾਂ ਜੀ ਰੱਬ ਨੇ ਆਪਣੀ ਸੁਣੀ ਸੀਗੀ, ਉਹ ਵੀ ਡਾਕਟਰ ਨੇ ਆ ਕੇ ਕਹਿੰਦਾ ਧੜਕਣ ਨਹੀਂ ਜਵਾਕ ਦੇ।
ਚੱਲ ਕੋਈ ਨਾ, ਆਪਾਂ ਹੋਰ ਡਾਕਟਰ ਨੂੰ ਦਿਖਾ ਲਾਂਗੇ।
ਜਦੋਂ ਆਹੀ ਡਾਕਟਰ ਨੇ ਕਹਿਤਾ ਜੀ, ਹੋਰ ਡਾਕਟਰ ਕੀ ਕਹੂ, ਗੱਲ ਬਦਲ ਦੂਗਾ?
ਚੱਲ ਕੋਈ ਨਾ, ਮੈਂ ਪਿੰਡ ਵਾਲੇ ਡਾਕਟਰ ਨੂੰ ਫਿਰ ਵੀ ਪੁੱਛ ਕੇ ਆਊਂਗਾ ਵੀ ਕੀ ਗੱਲਬਾਤ ਹੈਗੀ।
ਪੁੱਛਿਆ ਹੀ।
ਫਿਰ ਵੀ ਸ਼ਹਿਰ ਵਾਲੇ ਡਾਕਟਰ ਪੂਰੀ ਗੱਲ ਦੱਸਦੇ ਨਹੀਂ ਹੈਗੇ।
ਮੈਨੂੰ ਤਾਂ ਹੋਰ ਹੀ ਟੈਨਸ਼ਨਾਂ ਨਹੀਂ ਮੁੱਕਦੀਆਂ ਸੀਗੀਆਂ, ਆ ਇੱਕ ਹੋਰ ਟੈਨਸ਼ਨ ਖੜੀ ਕਰਤੀ।
ਕੋਈ ਨਾ, ਟੈਨਸ਼ਨ ਤਾਂ ਮੈਨੂੰ ਵੀ ਹੈਗੀ ਹੈ, ਇੰਨੇ ਚਿਰ ਬਾਅਦ ਤਾਂ ਰੱਬ ਨੇ ਸੁਣੀ ਸੀਗੀ।
ਉਹੀ ਤਾਂ ਮੈਂ ਕਹਿੰਦੀ ਹਾਂ ਜੀ, ਜਿਹੜੀਆਂ ਮੈਂ ਗਲਤੀਆਂ ਕੀਤੀਆਂ ਨਾ, ਉਹਦੀ ਸਜ਼ਾ ਮੇਰੇ ਅੱਗੇ ਆਈ ਜਾਂਦੀ ਹੈ ਜੀ।
ਉਹ ਤੂੰ ਉਹ ਗੱਲਾਂ ਕਿਉਂ ਯਾਦ ਕਰਦੇ ਹੁੰਦੇ ਆ? ਉਹੀ ਉਹਨਾਂ ਗੱਲਾਂ ਨੂੰ ਇਹਨਾਂ ਨਾਲ ਜੋੜੀ ਜਾਂਦੇ ਹੈਗੇ।
ਹੋਰ ਕੀ ਕਰਾਂ, ਤੁਸੀਂ ਦੱਸੋ।
ਕੋਈ ਨਾ, ਇਹ ਤਾਂ ਸਭ ਰੱਬ ਦੀ ਦੇਣ ਹੁੰਦੀ ਹੈਗੀ।
ਮਸਾਂ ਖੁਸ਼ੀਆਂ ਆਈਆਂ ਸੀ ਆਪਣੇ ਘਰੇ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ।
ਕੋਈ ਨਾ, ਜੇ ਰੱਬ ਨੂੰ ਮਨਜ਼ੂਰ ਹੋਇਆ ਨਾ, ਸਭ ਠੀਕ ਹੋ ਜਾਊਗਾ। ਜਿਵੇਂ ਉਹਨੇ ਦਿੱਤਾ ਹੈਗਾ, ਸਭ ਉਹਨੂੰ ਪਤਾ ਹੈਗਾ।
ਕੀ ਦਿੱਤਾ ਜੀ, ਦੇਣ ਤੋਂ ਪਹਿਲਾਂ ਹੀ ਖੋਹ ਲਿਆ।
ਉਹ ਕੁਛ ਨਹੀਂ ਖੋਇਆ ਯਾਰ, ਪਹਿਲਾਂ ਹੀ ਕਿਉਂ ਐਂ ਕਹੀ ਜਾਂਦੇ ਤੂੰ?
ਡਾਕਟਰ ਨੇ ਜੀ ਤੁਹਾਡੇ ਸਾਹਮਣੇ ਕਿੰਨਾ ਕੁਝ ਤਾਂ ਕਹਿਤਾ।
ਚੱਲ ਫਿਰ ਹੁਣ ਆਪਾਂ ਇਹਦੇ 'ਚ ਕਰ ਵੀ ਕੀ ਸਕਦੇ ਹੈਗੇ, ਆਪਣੇ ਤਾਂ ਕੋਈ ਹੱਥ ਵੱਸ ਵੀ ਨਹੀਂ ਹੈਗੀ ਗੱਲ।
ਹੁਣ ਜੀ ਕੀ ਕਰਾਂਗੇ? ਮੈਨੂੰ ਤਾਂ ਲੱਗਦਾ ਜੀ ਜਵਾਕ ਦਾ ਸੁੱਖ ਮੈਨੂੰ ਮਿਲਣਾ ਹੀ ਨਹੀਂ ਕਦੇ, ਐਂ ਤੜਫਦੀ ਰਹਿ ਜੂੰਗੀ ਜਵਾਕ ਤੋਂ ਬਿਨਾਂ ਮੈਂ ਤਾਂ।
ਉਹ ਐਂ ਕਾਹਤੋਂ ਬੋਲਦੇ ਐ?
ਹੋਰ ਕੀ ਬੋਲਾਂ, ਤੁਸੀਂ ਦੱਸ ਦਿਓ।
ਕੋਈ ਨਾ, ਹੁਣ ਆਪਾਂ ਨੂੰ ਉਮੀਦ ਜਾਗੀ ਹੈ ਨਾ, ਕੋਈ ਗੱਲ ਨਹੀਂ।
ਕੀ ਉਮੀਦ ਜਾਗੀ ਹੈ ਜੀ, ਰਿਪੋਰਟਾਂ 'ਚ ਸਾਫ਼ ਤਾਂ ਉਹਨੇ ਦਿਖਾਤਾ ਡਾਕਟਰ ਨੇ।
ਚੱਲ ਕੋਈ ਨਾ, ਫਿਰ ਵੀ ਮੈਂ ਤੈਨੂੰ ਕਹਤਾ ਨਾ ਵੀ ਪਿੰਡ ਵਾਲੇ ਡਾਕਟਰ ਨੂੰ ਦਿਖਾਊਂ ਮੈਂ ਇੱਕ ਵਾਰ, ਪਤਾ ਲੱਗ ਜੂ ਕੀ ਗੱਲ ਹੈ, ਕੀ ਪ੍ਰੋਬਲਮ ਹੈਗੀ।
ਦਿਖਾਇਆ ਹੀ ਉਹ ਰਿਪੋਰਟਾਂ।
ਤੂੰ ਐਵੇਂ ਟੈਨਸ਼ਨ ਲਈ ਜਾਂਦੀ ਹੈਗੀ।
ਜੇ ਪਿੰਡ ਵਾਲੇ ਡਾਕਟਰ ਨੇ ਨਾ ਰਾਹ ਸਿਰ ਪਾਈ ਗੱਲ, ਕਿਤੇ ਹੋਰ ਪੁੱਛ ਲਿਓ ਕਿਸੇ ਡਾਕਟਰ ਨੂੰ।
ਕੋਈ ਨਾ, ਆਪਾਂ ਹੋਰ ਵੱਡੇ ਡਾਕਟਰਾਂ ਨੂੰ ਪੁੱਛ ਲਾਂਗੇ ਫਿਰ, ਬਥੇਰੇ ਹਸਪਤਾਲ ਨੇ।
ਮੈਂ ਵੀ ਚੱਲੂੰਗੀ ਨਾਲ ਤੁਹਾਡੇ।
ਬਾਅਦ ਚੱਲੀ ਤੂੰ, ਕੋਈ ਨਾ। ਜਾਂ ਤੂੰ ਜਾ ਕੇ ਨਾ ਹੁਣ ਚਾਹ ਪਾਣੀ ਕਰ ਲਾ।
ਕਿੱਥੇ ਚੰਗਾ ਲੱਗਦਾ ਜੀ ਮੈਨੂੰ ਚਾਹ ਪਾਣੀ।
ਉਹ ਖਾਣਾ ਪੀਣਾ ਤਾਂ ਨਹੀਂ ਛੱਡਣਾ ਹੋਣਾ, ਖਾਣਾ ਪੀਣਾ ਤਾਂ ਪਊਗਾ ਹੀ, ਕੰਮ ਵੀ ਕਰਨੇ ਨੇਗੇ। ਮੈਂ ਸਭ ਭੁੱਖੀਆਂ ਖੜੀਆਂ, ਉਹਨਾਂ ਨੂੰ ਵੀ ਨੀਰਾ ਪਾਉਣਾ।
ਲਿਆ ਦਿੰਦੀ ਹਾਂ ਚਾਹ ਬਣਾ ਕੇ।
ਨੇਹਾ ਨੂੰ ਦੱਸ ਹੀ ਦੇਵਾਂ। ਹੈਲੋ। ਹਾਂ ਨੇਹਾ, ਠੀਕ ਆ? ਹੋਰ? ਠੀਕ ਹੈ, ਵਧੀਆ। ਉਹ ਵੀ ਠੀਕ ਹੈ। ਹੋਰ ਵੱਡੇ ਠੀਕ ਹੈ? ਉਹ ਬਸ ਇੱਧਰ ਚਾਹ ਲੈਣ ਗਈ ਸੀਗੀ। ਹਾਂ, ਉਹ ਅਸੀਂ ਨਾ ਡਾਕਟਰ ਦੇ ਗਏ ਸੀ ਟੈਸਟ ਜਿਹਾ ਕਰਾਉਣ। ਹਾਂ, ਤੇ ਉਹ ਡਾਕਟਰ ਨੇ ਥੋੜ੍ਹੀ ਜਿਹੀ ਟੈਨਸ਼ਨ ਜਿਹੀ ਪਾਤੀ। ਚਲੋ ਤੂੰ ਸਾਰੀ ਗੱਲ ਨਾ ਸੀਰਤ ਨਾਲ ਹੀ ਕਰ ਲੈ, ਲੈ ਉਹ ਆ ਗਈ।
ਆ ਲਓ ਜੀ ਚਾਹ। ਕੌਣ ਹੈ?
ਨਹੀਂ ਹੈਗੀ।
ਅੱਛਾ, ਨੇਹਾ। ਹੈਲੋ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਆ ਨੇਹਾ?
ਵਧੀਆ ਭਾਬੀ, ਕੀ ਹੋ ਗਿਆ?
ਅਹ, ਕੁਛ ਨਹੀਂ ਹੋਣਾ, ਕੀ ਆ।
ਨਾ, ਮੈਨੂੰ ਆਹ ਵੀਰਾ ਦੱਸੀ ਜਾਂਦਾ ਸੀ, ਕਹਿੰਦਾ ਕੋਈ ਗੱਲ ਹੋ ਗਈ, ਡਾਕਟਰ ਨੇ ਦੱਸਿਆ। ਕੀ ਹੋ ਗਈ ਆ?
ਨੇਹਾ, ਡਾਕਟਰ ਨੇ ਕਿਹਾ ਜਵਾਕ ਦੀ ਧੜਕਣ ਹੈ ਨਹੀਂ ਗੀ।
ਹਾਏ, ਸੱਚੀ ਭਾਬੀ?
ਹਾਂ ਨੇਹਾ।
ਕੋਈ ਨੀ ਭਾਬੀ, ਤੂੰ ਰੋ ਨਾ।
ਹੋਰ ਕੀ ਕਰਾਂ ਨੇਹਾ ਮੈਂ, ਤੂੰ ਦੱਸ ਦੇ।
ਲੈ ਭਾਬੀ, ਰੋ ਕੇ ਥੋੜੀ ਮਸਲੇ ਹੱਲ ਹੁੰਦੇ ਹੁੰਦੇ ਨੇਗੇ ਹੈਂ। ਕੋਈ ਨੀ, ਦੁਬਾਰੇ ਚੈੱਕ ਕਰਾ ਆਇਓ ਤੁਸੀਂ।
ਜਦੋਂ ਨੇਹਾ ਡਾਕਟਰ ਨੇ ਕਹਿਤਾ, ਐਵੇਂ ਡਾਕਟਰਾਂ ਦੇ ਦੁਬਾਰਾ ਦੁਬਾਰਾ ਜਾ ਕੇ ਕੀ ਕਰਾਂਗੇ ਅਸੀਂ?
ਭਾਬੀ, ਕੋਈ ਨੀ, ਤੂੰ ਰੋ ਨਾ, ਦੇਖੀ ਮੈਨੂੰ ਵਧੀਆ ਜਿਹਾ ਨੀ ਲੱਗਦਾ ਐ।
ਮੈਨੂੰ ਤਾਂ ਐਂ ਸੀਗਾ ਵੀ ਵਧੀਆ ਆਪਣੇ ਘਰ ਖੁਸ਼ੀਆਂ ਆ ਗਈਆਂ, ਪਰ ਐਂ ਨਹੀਂ ਪਤਾ ਸੀ ਵੀ ਆਹ ਗੱਲ ਹੋ ਜੂਗੀ।
ਉਹ ਕੋਈ ਨਹੀਂ ਭਾਬੀ, ਲੈ ਦਵਾਈ ਤਾਂ ਬਣੀ ਹੁੰਦੀ ਹੈਗੀ, ਫਿਰ ਕੀ ਹੋ ਗਿਆ ਜੇ ਧੜਕਣ ਨਹੀਂ ਸੈੱਟ ਬੈਠ ਰਹੀ? ਕੁਛ ਨਹੀਂ ਹੁੰਦਾ, ਆਪੇ ਸਹੀ ਹੋ ਜਾਊਗਾ, ਤੂੰ ਦਵਾਈ ਲਈ ਚੱਲ ਟਾਈਮ ਨਾਲ। ਫਿਰ ਮੇਰੀ ਗੱਲ ਸੁਣ ਭਾਬੀ, ਪਹਿਲਾਂ ਤਾਂ ਚੱਲ ਡਾਕਟਰ ਨੇ ਐਂ ਦਵਾਈ ਦਿੱਤੀ ਸੀਗੀ ਵੀ ਚੱਲ ਤੂੰ ਸੈੱਟ ਰਵੇਂ ਹਨਾ, ਤੇ ਹੁਣ ਜਦੋਂ ਉਹਨੂੰ ਪਤਾ ਲੱਗ ਹੀ ਗਿਆ ਵੀ ਹਾਂ ਧੜਕਣ ਨਹੀਂ ਸਹੀ ਪੈਂਦੀ, ਫਿਰ ਉਹਨੂੰ ਧੜਕਣ ਦੀ ਦਵਾਈ ਦਿੱਤੀ ਹੋਊਗੀ। ਬਸ ਫਿਰ ਭਾਬੀ, ਸਹੀ ਤਾਂ ਕਿਹਾ ਡਾਕਟਰ ਨੇ, ਇੱਕਦਮ ਤਾਂ ਕੁਛ ਵੀ ਨਹੀਂ ਸਹੀ ਹੁੰਦਾ ਹੁੰਦਾ। ਕੋਈ ਨਹੀਂ, ਦਵਾਈ ਲਈ ਚੱਲ, ਫਰਕ ਤਾਂ ਪੈ ਜਾਊਗਾ। ਹਾਂ ਹਾਂ, ਕੋਈ ਨਹੀਂ ਭਾਬੀ, ਤੂੰ ਟੈਨਸ਼ਨ ਨਾ ਲੈ। ਆ ਲੈ ਲੈ, ਤੇਰੀ ਬੇਬੇ ਨਾਲ ਗੱਲ ਕਰਾਵਾਂ ਮੈਂ।
ਕੀ ਹੋ ਗਿਆ? ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਐ? ਹਾਂ, ਮੈਂ ਤਾਂ ਠੀਕ ਹਾਂ। ਕੀ ਗੱਲ ਜੀ ਕਰੀ ਜਾਂਦੀ ਸੀ, ਮੈਨੂੰ ਵੀ ਦੱਸ ਦੇ।
ਕੋਲ ਗਏ ਸੀ ਅੱਜ, ਕਹਿੰਦੇ ਜਵਾਕ ਦੀ ਧੜਕਣ ਘੱਟ ਹੈ।
ਅੱਛਾ। ਕਹਿੰਦੇ ਇਹ ਤਾਂ ਹੋਰ ਫਿਕਰ ਵਾਲੀ ਗੱਲ ਹੋ ਗਈ ਪੁੱਤ।
ਹੋਰ ਬੇਬੇ, ਮੈਨੂੰ ਤਾਂ ਫਿਕਰ ਹੋਇਆ ਪਿਆ ਵੀ ਹੁਣ ਕੀ ਹੋਊਗਾ।
ਕੋਈ ਨੀ ਪੁੱਤ, ਤੂੰ ਫਿਕਰ ਨਾ ਕਰ, ਵਾਹਿਗੁਰੂ ਸਭ ਕੁਝ ਠੀਕ ਕਰੂਗਾ, ਇੰਨਾ ਫਿਕਰ ਕਰਨ ਦੀ ਲੋੜ ਨਹੀਂ। ਠੀਕ ਹੈ, ਦਵਾਈ ਤਾਂ ਉਹਨਾਂ ਨੇ ਦਿੱਤੀ ਹੈ ਨਾ ਆਪਦੇ ਹਿਸਾਬ ਨਾਲ?
ਹਾਂਜੀ ਬੇਬੇ, ਦਵਾਈ ਤਾਂ ਅਸੀਂ ਲੈ ਆਏ।
ਬਸ ਫਿਰ ਉਹੀ ਹਿਸਾਬ ਨਾਲ ਲਈ ਜਾਈਂ ਪੁੱਤ, ਸਭ ਕੁਝ ਠੀਕ ਕਰੂਗਾ ਪਰਮਾਤਮਾ।
ਠੀਕ ਹੈ ਬੇਬੇ।
ਹਾਂ, ਬਾਹਲਾ ਮਨ ਖਰਾਬ ਕਰਨ ਦੀ ਕੋਈ ਲੋੜ ਨਹੀਂ ਹੈਗੀ, ਬਸ ਭਰੋਸਾ ਰੱਖੀਦਾ ਹੁੰਦਾ।
ਬੇਬੇ, ਮਨ ਤਾਂ ਖਰਾਬ ਹੁੰਦਾ ਹੀ ਹੈ ਵੀ ਰੱਬ ਨੇ ਮਸਾਂ ਸੁਣੀ ਸੀ, ਉਹ ਵੀ ਹੁਣ ਆਹ ਪ੍ਰੋਬਲਮ ਦੱਸਤੀ ਡਾਕਟਰਾਂ ਨੇ।
ਹਾਂ। ਹਾਂ ਪੁੱਤ, ਇਹ ਤਾਂ ਹੈ, ਮਨ ਤਾਂ ਹੁੰਦਾ ਹੀ ਹੈ ਖਰਾਬ, ਮੈਨੂੰ ਤਾਂ ਆਪ ਐਂ ਹੋ ਗਿਆ ਵੀ ਆਹ ਕੀ ਗੱਲ ਦੱਸਤੀ, ਇਹ ਕੀ ਗੱਲ ਬਣ ਗਈ। ਚੱਲ ਕੋਈ ਨਹੀਂ ਪੁੱਤ, ਕੋਈ ਨਹੀਂ, ਤੂੰ ਜਮਾ ਨਾ ਮਨ ਡੋਲ ਨਾ ਆਪਦਾ, ਡਲਾ ਨਾ, ਬਸ ਭਰੋਸਾ ਤੈਨੂੰ ਕਿਹਾ, ਮੈਂ ਤਾਂ ਇਹੀ ਕਹਿੰਦੀ ਹਾਂ ਵੀ ਮੈਂ ਤਾਂ ਉਸ 'ਤੇ ਭਰੋਸਾ ਰੱਖਦੀ ਹਾਂ ਮਹਾਰਾਜ 'ਤੇ, ਅਤੇ ਜਮਾਂ ਐਂ ਠੀਕ ਠਾਕ ਹੋਊਗਾ ਬੱਚਾ ਵੀ ਅਤੇ ਤੂੰ ਵੀ ਠੀਕ ਰਵੇਂਗੀ।
ਠੀਕ ਹੈ ਬੇਬੇ, ਚੱਲ ਤੁਸੀਂ ਇੰਨਾ ਕਹੀ ਜਾਂਦੇ ਤਾਂ ਮੰਨ ਲੈਂਦੀ ਹਾਂ, ਵਾਹਿਗੁਰੂ ਤੁਹਾਡੀ ਸੁਣ ਲੈ।
ਹਾਂ। ਹਾਂ ਹਾਂ, ਕਿਉਂ ਨਹੀਂ, ਆਪਣੀ ਸਾਰਿਆਂ ਦੀ ਸੁਣੂਗਾ, ਇਹੋ ਜਿਹੀ ਕੀ ਗੱਲ ਹੈ।
ਬੇਬੇ, ਮੈਨੂੰ ਤਾਂ ਲੱਗਦਾ ਨਹੀਂ ਮੇਰੀ ਸੁਣੂਗਾ ਵਾਹਿਗੁਰੂ, ਮੈਨੂੰ ਤਾਂ ਜਿਹੜੇ ਮੈਂ ਗਲਤੀਆਂ ਕੀਤੀਆਂ ਉਹਦੀ ਸਜ਼ਾ ਦੇਈ ਜਾਂਦਾ ਮੈਨੂੰ ਤਾਂ ਅਜੇ ਤੱਕ।
ਕੀ ਤੂੰ ਕੀ ਗਲਤੀਆਂ ਕਰਤੀਆਂ ਪੁੱਤ? ਉਹੀ ਗੱਲ ਆਪਦੇ 'ਤੇ ਉਹ ਕਰੀ ਜਾਂਦੀ ਤੂੰ ਤਾਂ। ਚੱਲ ਕੋਈ ਨਹੀਂ, ਅਸੀਂ ਆਉਂਦੇ ਹਾਂ ਚੰਗਾ, ਪਤਾ ਲੈ ਕੇ ਜਾਂਦੇ ਹਾਂ ਤੇਰਾ, ਅਤੇ ਤੂੰ ਜਮਾ ਨਾ ਐਂ ਕਰ, ਮਨ ਨਾ ਖਰਾਬ ਕਰ ਪੁੱਤ, ਸੁਣ ਕੇ ਮੇਰਾ ਤਾਂ ਆਪ ਮਨ ਖਰਾਬ ਹੁੰਦਾ ਫਿਰ।
ਠੀਕ ਹੈ ਬੇਬੇ।
ਹਾਂ, ਚੰਗਾ ਪੁੱਤ, ਠੀਕ ਹੈ।
ਚੰਗਾ।
ਲੈ ਬੇਬੇ।
ਬਾਹਲਾ ਹੀ ਉਹਦਾ ਮਨ ਜਾ ਹੋਰ ਕਰੀ ਬੈਠੀ ਆ।
ਹੋਰ ਆ ਤਾਂ ਕੁਛ ਹੋਰ ਹੀ ਹੋ ਗਿਆ।
ਉਹੀ ਤਾਂ ਫਿਰ ਮੈਂ ਐਂ ਕਹਿੰਦੀ ਸੀਗੀ, ਆਪਾਂ ਜਾ ਨਾ ਆਈਏ।
ਚੱਲ ਬੇਬੇ, ਚੱਲ ਵੜਦੇ ਫਿਰ।
ਹੈਂ?
ਚੱਲ।
ਹੋਰ ਜਾ ਕੇ ਹੌਸਲਾ ਜਿਹਾ ਦੇ ਦੇ ਜਾ ਕੇ।
ਹੋਰ ਦੇਖੀ, ਚੰਗੀਆਂ ਭਲੀਆਂ ਖੁਸ਼ੀਆਂ ਆਈਆਂ ਸੀਗੀਆਂ, ਆ ਹੋਰ ਹੀ ਰੱਬ ਨੇ ਫਿਰ ਵੰਝ ਕੱਢ ਕੇ ਰੱਖ।
ਹਾਂ, ਪਤਾ ਨਹੀਂ ਕੀ ਨਜ਼ਰ ਲੱਗ ਜਾਂਦੀ ਹੈ ਲੋਕਾਂ ਦੀ।
ਚੱਲ ਬੇਬੇ, ਫਿਰ ਚੱਲੀਏ।
ਆ ਜਾ।
ਮੈਂ ਖੇਤ ਵੀ ਜਾ ਕੇ ਆਉਣਾ ਤੇ ਡਾਕਟਰ ਕੋਲ ਵੀ ਜਾਣਾ ਸੀਗਾ।
ਜੀ।
ਹਾਂ।
ਮੇਰੀ ਨਾ ਨੇਹਾ ਨਾਲ ਗੱਲ ਹੋਈ ਸੀਗੀ।
ਅੱਛਾ।
ਨੇਹਾ ਤੇ ਬੇਬੇ ਆਉਂਦੇ ਨੇ।
ਉਹ ਕਾਹਨੂੰ ਭਾਜੜ ਪਾਤੀ ਉਹਨਾਂ ਨੂੰ?
ਮੈਂ ਤਾਂ ਕਿਹਾ ਨਹੀਂ ਸੀ, ਬੇਬੇ ਕਹਿੰਦੀ ਚੱਲ ਆ ਜਾਣੇ ਤੇਰੇ ਕੋਲ, ਕਹਿੰਦੀ ਮਨ ਹੋਰ ਹੋ ਜੂ, ਕਹਿੰਦੀ ਕੱਲੀ ਜੀ ਬੜੀ ਟੈਨਸ਼ਨ ਲਈ ਜਾਂਦੀ ਆ।
ਚੱਲ ਕਹਿੰਦੇ ਫੇਰ ਆ ਜਾਂਦੇ ਠਹਿਰ ਕੇ, ਅੱਜ ਹੀ ਕੀ ਸੀਗਾ।
ਮੈਂ ਤਾਂ ਐਂ ਕਿਹਾ ਨੀਗਾ ਬੇਬੇ ਨੂੰ, ਫਿਰ ਕੀ ਹੋ ਗਿਆ ਜੇ ਆ ਜਾਣਗੇ ਤਾਂ ਅੱਜ।
ਚੱਲ ਉਹ ਤਾਂ ਠੀਕ ਹੈ, ਫਿਰ ਆਖਣਗੇ ਕੱਲ੍ਹ ਵੀ ਆ ਕੇ ਗਏ ਬੇਬੇ ਪਹਿਲਾਂ, ਵੀ ਰੋਜ਼ ਹੀ ਤੁਰੇ ਫਿਰਦੇ ਆ ਨਾ।
ਕੋਈ ਨਾ ਜੀ, ਊਂ ਵੀ ਮੈਨੂੰ ਤਾਂ ਨਾ ਟੈਨਸ਼ਨ ਜਿਹੀ ਹੋਈ ਪਈ ਆ, ਬੇਬੇ ਆ ਜੂਗੀ ਮਨ ਹੋਰ ਹੋ ਜੂਗਾ।
ਤੂੰ ਤਾਂ ਉਹੀ ਟੈਨਸ਼ਨ ਲਈ ਜਾਂਦੀ ਆ, ਮੈਂ ਹੈਗਾ ਨਾ ਜਦੋਂ ਤੇਰੇ ਨਾਲ।
ਤੁਸੀਂ ਤਾਂ ਹੈਗੇ ਹੋ, ਫਿਰ ਵੀ ਟੈਨਸ਼ਨ ਤਾਂ ਹੁੰਦੀ ਆ।
ਚੱਲ ਕੋਈ ਨਾ, ਫਿਰ ਮੈਂ ਤਾਂ ਨਾ ਖੇਤ ਜਾ ਕੇ ਆਉਂਦਾ ਹੈਗਾ, ਪਾਣੀ ਦੀ ਵਾਰੀ ਹੈਗੀ।
ਫਿਰ ਕਦੋਂ ਕੁ ਆ ਜਾਓਗੇ?
ਮੈਂ ਤਾਂ ਸ਼ਾਮ ਹੀ ਹੋ ਜੂਗੀ, ਤੂੰ ਗੱਲ ਕਰ ਲਈ ਕੋਈ ਨਾ ਬੇਬੇ ਹੋਰਾਂ ਨਾਲ, ਬਾਕੀ ਜੇ ਰਹਿੰਦੇ ਹੋਏ ਰੱਖ ਲਿਆ ਅੱਜ ਉਹਨਾਂ ਨੂੰ।
ਲੈ ਉਦੋਂ ਕੱਲ੍ਹ ਆਈ ਸੀ ਬੇਬੇ, ਉਦੋਂ ਵੀ ਨਹੀਂ ਤੁਸੀਂ ਮਿਲੇ, ਅੱਜ ਫੇਰ ਚੱਲੇ ਸ਼ਾਮ ਨੂੰ ਆਉਂਗੇ।
ਫਿਰ ਉਹ ਵਾਰੀ ਹੈਗੀ, ਹੁਣ ਮੈਂ ਰੋਜ਼ ਰੋਜ਼ ਕਿਹਨੂੰ ਕਹਾਂ।
ਚੱਲ ਜਾ ਆਓ।
ਕੋਈ ਨਾ, ਜੇ ਮੈਨੂੰ ਟਾਈਮ ਲੱਗਿਆ ਤਾਂ ਮੈਂ ਆ ਵੀ ਜਾਊਂਗਾ।
ਹਾਂ, ਵਿੱਚ ਦੀ ਗੇੜਾ ਮਾਰ ਲਿਓ।
ਤੇ ਨਾਲੇ ਮੈਂ ਜਾਂਦਾ ਹੋਇਆ ਡਾਕਟਰ ਕੋਲ ਜਾ ਕੇ ਆਉਣਾ ਗਾ, ਉਹਨੂੰ ਕਹਿਣਾ ਆ ਵੀ ਐਵੇਂ ਗੱਲ ਸੀਗੀ, ਰਿਪੋਰਟਾਂ ਦੇਖ ਜੂ, ਘਰੇ ਆ ਕੇ ਦੇਖ ਜੂਗਾ, ਨਹੀਂ ਤਾਂ ਤੇ ਮੈਂ ਜਾਂਦਾ ਹੋਇਆ ਕਹਿ ਜੂਗਾ ਉਹਨੂੰ।
ਹਾਂ ਚਲੋ ਕਹਿ ਜਿਓ, ਘਰੇ ਗੇੜਾ ਮਾਰ ਲੂਗਾ ਡਾਕਟਰ, ਨਹੀਂ ਫਿਰ।
ਬਾਕੀ ਮੈਂ ਨੀਰਾ ਚਾਰਾ ਸਾਰਾ ਪਾਤਾ, ਠੀਕ ਹੈ, ਪਸ਼ੂਆਂ ਕੰਨੀ ਨਾ ਆਈ ਤੂੰ ਇੱਧਰ।
ਠੀਕ ਹੈ ਜੀ। ਚੰਗਾ ਜੀ।
ਹਾਂ।
ਚੱਲ ਜਾ ਆਓ ਤੁਸੀਂ, ਠੀਕ ਹੈ।
ਠੀਕ ਹੈ।
ਤੇ ਖਾਣ ਪੀਣ ਨੂੰ ਚੱਲ ਮੈਂ ਫੋਨ ਹੀ ਕਰ ਦੂੰਗੀ।
ਹਾਂ, ਕੋਈ ਗੱਲ ਨਹੀਂ।
ਠੀਕ ਹੈ ਜੀ।
ਲੈ ਡਾਕਟਰ ਵੀ ਆ ਮਿਲ ਹੀ ਗਿਆ, ਇਹਨੂੰ ਕਹਿੰਦੇ ਆ ਜੇ ਟਾਈਮ ਲੱਗਿਆ ਤਾਂ ਜਾਇਓ ਘਰੇ। ਹੋਰ ਕੀ ਹਾਲ ਡਾਕਟਰ?
ਠੀਕ ਆ, ਵਧੀਆ ਮੰਗੇ, ਤੂੰ ਦੱਸ ਕਿੱਧਰ ਜਾਂਦਾ?
ਠੀਕ ਹੈ, ਵਧੀਆ। ਬਸ ਮੈਂ ਵੀ ਤੇਰੇ ਕੋਲ ਹੀ ਜਾਂਦਾ ਸੀਗਾ, ਮੈਂ ਕਿਹਾ ਚੱਲ ਘਰੇ ਹੀ ਹੋਇਆ ਨਾ।
ਅੱਛਾ ਅੱਛਾ, ਠੀਕ ਆ, ਮੈਂ ਵੀ ਦੁਕਾਨ 'ਤੇ ਹੀ ਚੱਲਿਆ ਸੀਗਾ ਬਸ।
ਅਸੀਂ ਨਾ ਹੋਰ ਰਿਪੋਰਟਾਂ ਜਿਹੀਆਂ ਕਰਾ ਕੇ ਲਿਆਏ ਤੇਰੀ ਭਾਬੀ ਦੀਆਂ।
ਅੱਛਾ, ਕੀ ਬਣਿਆ ਫਿਰ?
ਉਹ 'ਚ ਡਾਕਟਰ ਨੇ ਦੱਸਿਆ ਵੀ ਧੜਕਣ ਧੜਕਣ ਨਹੀਂ ਬਣੀ ਹੈਗੀ ਆ।
ਅੱਛਾ,
ਹਾਂ, ਉਹ ਟੈਨਸ਼ਨ ਜਿਹੀ ਹੋਈ ਪਈ ਆ, ਉਹ ਵੀ ਰੋਈ ਜਾਂਦੀ ਸੀਗੀ। ਮੈਂ ਕਿਹਾ ਚੱਲ ਕੇਰਾ ਆਪਾਂ ਤੈਨੂੰ ਦਿਖਾ ਲੈਂਦੇ ਹੈਗੇ,
ਚੱਲ ਕੋਈ ਗੱਲ ਨਹੀਂ, ਤੂੰ ਐਂ ਕਰੀ, ਮੇਰੇ ਕੋਲ ਇੱਕ ਵਾਰੀ ਰਿਪੋਰਟਾਂ ਲੈ ਕੇ ਆਈ ਤੂੰ।
ਕੀ ਇਹ ਕੋਈ ਹੋਰ ਹੱਲ ਹੋ ਜੇ। ਜੇ ਤੂੰ ਐਂ ਕਰੇ, ਮੈਂ ਤਾਂ ਜਾਂਦਾ ਸੀ ਖੇਤ, ਜੇ ਤੇਰਾ ਗੇੜਾ ਵੱਜਾ ਉਧਰ ਘਰੇ ਦੇਖ ਆਈ ਤਾਂ।
ਅੱਛਾ,
ਨਹੀਂ ਫਿਰ ਮੈਂ
ਚੱਲ ਜੇ ਮੈਂ ਆਇਆ ਉੱਧਰ ਤਾਂ ਮੈਂ ਦੇਖ ਆਊਂ, ਨਹੀਂ ਜੇ ਤੇਰਾ ਟਾਈਮ ਲੱਗਿਆ ਤਾਂ ਰਿਪੋਰਟਾਂ ਲੈ ਕੇ ਆ ਜੀ ਮੇਰੇ ਕੋਲੇ। ਉਹ ਡਰਨ ਦੀ ਕੋਈ ਲੋੜ ਨਹੀਂ, ਕਈ ਵਾਰ ਨਾ ਖੁਰਾਕ ਖਰੂਕ ਘੱਟ ਖਾਂਦੇ ਆ ਅੱਜ ਕੱਲ੍ਹ ਹੈ ਨਾ ਜਵਾਕ, ਤੈਨੂੰ ਪਤਾ ਹੀ ਆ, ਤਾਂ ਉਹ ਫਿਰ ਜਵਾਕ ਨੂੰ ਲੱਗਦੀ ਨਹੀਂ ਹੈਗੀ।
ਠੀਕ ਹੈ। ਹਾਂ ਹਾਂ, ਤਾਂ ਕਰਕੇ ਮੈਂ ਕਿਹਾ ਚੱਲ ਕੇਰਾ ਪਤਾ ਲੱਗ ਜਾਂਦਾ, ਫਿਰ ਜਿਹੜੇ ਸ਼ਹਿਰਾਂ 'ਚ ਡਾਕਟਰ ਹੁੰਦੇ ਉਹ ਗੱਲ ਦੀ ਰਾਹ ਨਹੀਂ ਪੈਂਦੀ ਇੰਨੀ, ਹੈ ਨਾ।
ਨਾ ਨਾ, ਕੋਈ ਗੱਲ ਨਹੀਂ, ਤੂੰ ਇੱਕ ਵਾਰੀ ਰਿਪੋਰਟਾਂ ਲੈ ਆਈ ਮੇਰੇ ਕੋਲੇ, ਮੈਂ ਦੇਖ ਕੇ ਤੈਨੂੰ ਦੱਸ ਦੂੰਗਾ। ਮੈਂ ਉਹੋ ਜਿਹੀ ਫਿਰ ਦਵਾਈ ਤਾਂ ਉਹਨੇ ਵੀ ਦਿੱਤੀ ਹੋਣੀ।
ਠੀਕ ਹੈ। ਦਵਾਈ ਤਾਂ ਦਿੱਤੀ ਹੈ, ਪਰ ਮਨ ਜਾ ਨਹੀਂ ਖੜਿਆ ਹੈਗਾ ਫਿਰ ਵੀ।
ਅੱਛਾ ਫਿਰ ਉਹ ਚੱਲ ਕੋਈ ਨਾ, ਟੈਨਸ਼ਨ ਨਾ ਲੈ ਐਵੇਂ, ਪਰਮਾਤਮਾ 'ਤੇ ਭਰੋਸਾ ਰੱਖ, ਉਹਨੂੰ ਸਭ ਦਾ ਫਿਕਰ ਹੈ।
ਪਰਮਾਤਮਾ ਦੇ ਭਰੋਸਾ ਹੀ ਸੀਗਾ, ਇੰਨੇ ਚਿਰ ਬਾਅਦ ਸੁਣੀ ਸੀਗੀ, ਹੈ ਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਰਿਪੋਰਟਾਂ ਲੈ ਕੇ ਆਈ ਮੇਰੇ ਲਵੇ, ਮੈਂ ਆਪੇ ਕੋਈ ਨਾ ਕੋਈ ਹੱਲ ਕਰੂੰਗਾ ਤੇਰਾ। ਚੰਗਾ, ਐਵੇਂ ਭਰਜਾਈ ਨੂੰ ਕਦੇ ਟੈਨਸ਼ਨ ਨਾ ਲਈ, ਹੈਗਾ ਮੈਂ।
ਚੱਲ ਠੀਕ ਹੈ ਫਿਰ। ਕੋਈ ਗੱਲ ਨਹੀਂ, ਠੀਕ ਹੈ, ਚੰਗਾ।
ਚੰਗਾ।
ਆਇਆ ਬੇਬੇ।
ਆ ਜਾ ਬੇਬੇ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕਿਵੇਂ ਹੈ ਨੇਹਾ?
ਵਧੀਆ ਭਾਬੀ, ਤੂੰ ਸੁਣਾ?
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੈ?
ਹਾਂ ਠੀਕ ਹੈ, ਤੁਸੀਂ ਦੱਸੋ ਠੀਕ ਹੋ?
ਹਾਂ ਵਧੀਆ
ਫਤਿਹ ਕਿਵੇਂ ਹੈ ਨੇਹਾ?
ਹਾਂ ਭਾਬੀ, ਲੈ ਫਤਿਹ ਵੀ ਠੀਕ ਆ।
ਫਤਿਹ ਕਿਵੇਂ ਆ?
ਵਧੀਆ। ਸਾਥੋਂ ਤੇਰੀਆਂ ਗੱਲਾਂ ਨਹੀਂ ਸੁਣ ਕੇ ਨਾ ਪੁੱਤ ਰਿਹਾ ਨਹੀਂ ਗਿਆ, ਤੇ ਨੇਹਾ ਦੀ ਆਪਾਂ ਚੱਲੀ ਆਈਏ, ਪਤਾ ਲੈ ਆਈਏ।
ਵਧੀਆ ਹੋਇਆ ਬੇਬੇ ਤੁਸੀਂ ਆ ਗਏ, ਮੇਰਾ ਵੀ ਮਨ ਹੌਲਾ ਹੋ ਜਾਊਗਾ।
ਹੋਰ
ਹੁਣ ਇਕੱਲੀ ਜਿਹੀ ਬੈਠੀ ਉਹੀ ਗੱਲਾਂ ਸੋਚੀ ਜਾਂਦੀ ਸੀਗੀ।
ਹੋਰ ਮੈਂ ਕਿਹਾ ਮੂਡ ਖਰਾਬ ਕਰੀ ਬੈਠੀ ਆ। ਚੱਲ
ਲੈ ਭਾਬੀ, ਸੋਚਣ ਨਾਲ ਨਹੀਂ ਕੁਛ ਹੁੰਦਾ ਹੁੰਦਾ, ਕੁਛ ਨਹੀਂ ਹੁੰਦਾ। ਜੇ ਤੂੰ ਦਵਾਈ ਲੈ ਲੇਂਗੀ ਨਾ, ਸਾਰਾ ਕੁਝ ਠੀਕ ਹੋ ਜਾਊਗਾ।
ਦਵਾਈ ਤਾਂ ਨੇਹਾ ਮੈਂ ਲਈ ਜਾਂਦੀ ਆ।
ਬਸ ਫਿਰ ਫਿਰ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈਗੀ ਭਾਬੀ, ਕੋਈ ਨਹੀਂ, ਦਵਾਈ ਨਾਲ ਆਪੇ ਸੈੱਟ ਹੋ ਜਾਊਗਾ।
ਫਿਕਰ ਕਿਉਂ ਨਾ ਕਰਾਂ ਨੇਹਾ, ਤੂੰ ਹੀ ਦੱਸ ਦੇ।
ਪੁੱਤ ਸਭ ਠੀਕ ਹੋ ਜੂ, ਕਿਉਂ ਐਂ ਕਰਦੀ ਐ?
ਬੇਬੇ ਮੈਨੂੰ ਤਾਂ ਉਮੀਦ ਹੈ ਨਹੀਂ ਵੀ ਸਭ ਕੁਝ ਠੀਕ ਹੋ ਜਾਊਗਾ।
ਨਾ ਨਾ ਭਾਬੀ, ਐਂ ਕਿਉਂ ਬੋਲੀ ਜਾਂਦੀ ਹੈਗੀ? ਆਪਣੇ ਘਰੇ ਮਸਾਂ ਤਾਂ ਖੁਸ਼ੀਆਂ ਆਈਆਂ ਨੇਗੀਆਂ।
ਉਹੀ ਤਾਂ ਗੱਲ ਨੇਹਾ, ਮੈਨੂੰ ਤਾਂ ਹੀ ਡਰ ਲੱਗਿਆ ਪਿਆ ਕਦੇ ਮੇਰੇ ਜਵਾਕ ਨੂੰ ਕੁਝ ਹੋ ਨਾ ਜਾਵੇ।
ਓਹੋ ਲੈ ਦੱਸ।
ਨਾ ਨਾ, ਐਂ ਨਹੀਂ ਕੁਛ ਹੁੰਦਾ ਹੈਗਾ, ਰੱਬ ਤੇ ਵਿਸ਼ਵਾਸ ਰੱਖੀਦਾ ਹੁੰਦਾਗਾ, ਰੱਬ ਤੇ ਭਰੋਸਾ ਰੱਖੋ, ਕੁਛ ਨਹੀਂ ਹੁੰਦਾ ਹੈਗਾ, ਆਪੇ ਸਾਰਾ ਕੁਝ ਠੀਕ ਹੋ ਜਾਊਗਾ।
ਉਹਦੇ ਭਰੋਸੇ ਤੇ ਤੁਰੀ ਫਿਰਦੇ ਨੇਹਾ ਮੈਂ ਤਾਂ।
ਬਸ ਫਿਰ ਡੋਲ ਨਾ, ਫਿਰ ਤੂੰ ਭਰੋਸਾ ਰੱਖ ਕੇ ਦਵਾਈ ਲਈ ਜਾ ਪੁੱਤ,
ਠੀਕ ਹੈ ਬੇਬੇ।
ਮੈਂ ਮੈਨੂੰ ਦੇਖ ਭਾਬੀ, ਜਦੋਂ ਮੇਰੇ ਫਤਿਹ ਹੋਣ ਵਾਲਾ ਸੀ, ਮੈਂ ਕਿਹੜਾ ਬਿਮਾਰ ਨਹੀਂ ਹੋਈ ਸੀਗੀ, ਦਵਾਈ ਨਾਲ ਆਪੇ ਠੀਕ ਹੋ ਜਾਂਦੀ ਸੀ। ਨਾਲੇ ਭਾਬੀ ਤੂੰ ਹੀ ਤਾਂ ਮੈਨੂੰ ਹੌਸਲੇ ਦਿੰਦੀ ਹੁੰਦੀ ਸੀ, ਹੁਣ ਆਪੇ ਤੂੰ ਡੋਲੀ ਜਾਂਦੀ ਹੈਗੀ।
ਨੇਹਾ ਤੈਨੂੰ ਡਾਕਟਰ ਨੇ ਆਹ ਗੱਲ ਤਾਂ ਨਹੀਂ ਕਹੀ ਸੀ? ਮੈਨੂੰ ਤਾਂ ਡਾਕਟਰ ਨੇ ਸਾਫ਼ ਰਿਪੋਰਟਾਂ 'ਚ ਦਿਖਾਤਾ ਵੀ ਜਵਾਕ ਦੀ ਧੜਕਣ ਹੀ ਘੱਟ ਹੈ।
ਘੱਟ ਆ ਭਾਬੀ, ਕੋਈ ਨਹੀਂ, ਆਪੇ ਚੱਲ ਪੂਗੀ, ਹੌਲੀ ਹੌਲੀ ਆਪੇ ਹੋ ਜਾਊਗਾ ਠੀਕ।
ਸਭ ਸੈੱਟ ਹੋ ਜੂਗਾ, ਜਮਾ ਨਾ ਫਿਕਰ ਕਰ। ਐਂ ਕਾਹਤੋਂ ਕਰਦੀ ਐ, ਕਿਉਂ ਮਨ ਸਿੱਟਿਆ ਇੰਨਾ?
ਹੋਰ
ਕੀ ਬੇਬੇ ਕੀ ਠੀਕ ਹੋ ਜਾਊਗਾ?
ਕੋਈ ਨਹੀਂ ਭਾਬੀ, ਅਸੀਂ ਤੇਰੇ ਨਾਲ ਹੈਗੇ ਤਾਂ ਹੈਗੇ ਆ, ਐਂ ਨਹੀਂ ਕੁਛ ਹੁੰਦਾ ਹੁੰਦਾ। ਜੇ ਆਪਾਂ ਸਹੀ ਸੋਚਾਂਗੇ ਨਾ ਤਾਂ ਸਹੀ ਹੋਊਗਾ, ਜਦੋਂ ਆਪਾਂ ਪਹਿਲਾਂ ਹੀ ਨੈਗੇਟਿਵ ਸੋਚਣ ਲੱਗ ਗਏ ਫਿਰ ਸਾਰਾ ਕੰਮ ਪੁੱਠਾ ਹੀ ਹੋ ਜਾਂਦਾਗਾ।
ਉਹੀ ਤਾਂ।
ਬੇ- ਨੇਹਾ ਮੈਂ ਸੋਚਦੀ ਨਹੀਂ ਇਹੋ ਜਿਹਾ ਕੁਛ, ਬੈਠੀ ਬੈਠੀ ਤੇ ਗੱਲਾਂ ਹੀ ਦਿਮਾਗ 'ਚ ਆਹ ਆਈ ਜਾਂਦੀਆਂ ਰਹਿੰਦੀਆਂ ਨੇ।
ਨਾ ਭਾਬੀ, ਤੂੰ ਐਵੇਂ ਕੁਛ ਗਲਤ ਨਾ ਸੋਚਿਆ ਕਰ, ਕੋਈ ਨਹੀਂ, ਸਾਰਾ ਕੁਝ ਸਹੀ ਹੋਊਗਾ।
ਜੇ ਤੇਰੇ ਵੀਰੇ ਨੂੰ ਦੱਸਦੀ ਆ, ਉਹ ਆਪ ਟੈਨਸ਼ਨ ਲੈ ਜਾਂਦਾ, ਮੈਂ ਤਾਂ ਉਹਦੇ ਕੋਲ ਕੋਈ ਗੱਲ ਹੀ ਨਹੀਂ ਕਰਦੀ।
ਇਸੇ ਕਰਕੇ ਤਾਂ ਭਾਬੀ ਅਸੀਂ ਆਏ ਆ। ਮੈਨੂੰ ਪਤਾ ਹੈ ਵੀਰਾ ਤਾਂ ਆਪ ਦਿਮਾਗ ਤੇ ਲੋਡ ਬਾਹਲਾ ਲੈ ਜਾਂਦਾ ਇਹੋ ਜਿਹੀਆਂ ਗੱਲਾਂ ਦਾ।
ਹੋਰ ਉਹ ਬਾਹਰਲਾ ਦੇਖ ਕੇ ਜਾਂ ਮੈਨੂੰ ਦੇਖ ਕੇ ਬਸ ਇਹ-
ਤੂੰ ਐਂ ਸੋਚਿਆ ਕਰ ਮਨ 'ਚ ਪੁੱਤ ਵੀ ਮੈਂ ਤਾਂ ਜਮਾ ਠੀਕ ਆ, ਤੇ ਗੁਰਦੁਆਰੇ ਜਾ ਕੇ ਅਰਦਾਸ ਕਰਕੇ ਆਇਆ ਕਰੋ, ਦੋਨੇ ਹੀ ਵਗ ਜਾ ਕਰੋ, ਮੰਗੇ ਨੂੰ ਵੀ ਨਾਲ ਲੈ ਜਾ ਕਰੋ, ਠੀਕ ਹੈ ਨਾ?
ਠੀਕ ਹੈ ਬੇਬੇ, ਉਹ ਤਾਂ ਅਸੀਂ ਕੱਲ੍ਹ ਤੋਂ ਹੀ ਵਗ ਜਾ ਕਰਾਂਗੇ ਗੁਰੂ ਘਰ ਤਾਂ।
ਬਸ ਹਾਂ ਬਸ ਉਹ ਤੇ ਭਰੋਸਾ ਰੱਖੋ, ਸਭ ਠੀਕ ਹੋਊਗਾ ਪੁੱਤ।
ਠੀਕ ਹੈ ਬੇਬੇ।
ਹਾਂ
ਹੁਣ ਬਾਈ ਕਿੱਥੇ ਗਿਆ?
ਉਹ ਇੱਧਰ ਨੂੰ ਗਏ ਹੋਏ ਨੇ, ਕੋਈ ਕੰਮ ਸੀਗਾ ਉਹਨਾਂ ਨੂੰ, ਖੇਤ ਗਏ ਨੇ।
ਲੈ ਦੱਸ, ਬਾਈ ਨੂੰ ਪਤਾ ਤਾਂ ਹੈਗਾ ਵੀ ਭਾਬੀ ਤੂੰ ਢਿੱਲੀ ਹੈਗੀ, ਬਾਈ ਨੂੰ ਕਿ ਦੋ ਚਾਰ ਦਿਨ ਕੰਮ ਨਾ ਕਰੇ ਸਰਦਾ ਨਹੀਂ?
ਉਹ ਨੇਹਾ, ਬਾਰੀ ਸੀ ਅੱਜ ਆਪਣੇ ਪਾਣੀ ਦੀ, ਤਾਂ ਕਰਕੇ ਫਿਰ ਰੋਜ਼ ਰੋਜ਼ ਵੀ ਕਿਹਨੂੰ ਕਹੀਏ।
ਹਾਂ, ਫੇਰ ਤਾਂ ਜਾਣਾ ਹੀ ਪਊਗਾ ਨਾ ਪੁੱਤ।
ਹੋਰ
ਕੁਛ ਨਹੀਂ ਹੁੰਦਾ ਭਾਬੀ, ਆਪੇ ਪਾਣੀ ਪੂਣੀ ਲੱਗਦਾ ਰਹੂਗਾ। ਤੇਰੇ ਤੋਂ ਵੱਧ ਕੀ ਆ ਹੋਰ ਸਾਨੂੰ?
ਕੋਈ ਨਾ, ਮੈਂ ਠੀਕ ਹੈ। ਹੁਣ ਕੰਮ ਤਾਂ ਨਹੀਂ ਛੱਡਣੇ ਮੇਰੇ ਪਿੱਛੇ, ਕੰਮ ਤਾਂ ਕਰਨਾ ਹੀ ਆ।
ਲੈ ਭਾਬੀ, ਜੇ ਲੋੜ ਪਈ ਕੰਮ ਵੀ ਛੱਡੇ ਜਾਣਗੇ ਫਿਰ।
ਕੋਈ ਨਾ, ਹੁਣ ਤੁਸੀਂ ਮੈਨੂੰ ਐਂ ਦੱਸੋ, ਰਹੋਗੇ ਕਿ ਜਾਓਗੇ?
ਅਸੀਂ ਤਾਂ ਜਾਵਾਂਗੇ ਭਾਬੀ।
ਰਿਹਾ ਤਾਂ ਕਿੱਥੇ ਆਂਦਾ ਪੁੱਤ,
ਤੇ ਰਹਿ ਪਾਂਦੇ ਅੱਜ।
ਹੋਰ ਨਿੰਮੋ ਨੂੰ ਤਾਂ ਟਿਊਸ਼ਨ ਛੱਡ ਕੇ ਆਈ ਆਂਗੀ ਮੈਂ।
ਸੱਚ ਨਿੰਮੋ ਨੂੰ ਨੀ ਲੈ ਕੇ ਆਏ ਤੇ ਉਹਨੂੰ ਨਾਲ ਲਿਆਂਦੇ।
ਤਾਂ ਹੀ ਤਾਂ ਆਖਦੀ ਜਾਣਾ ਪਊ।
ਸਾਰਾ ਦਿਨ ਨਿੰਮੋ ਗੁਆਂਢੀਆਂ ਦੇ ਘਰੇ ਹੀ ਖੇਡੀ ਜਾਂਦੀ ਹੈਗੀ ਭਾਬੀ, ਤੈਨੂੰ ਕੀ ਦੱਸਾਂ, ਬਾਹਲਾ ਤਪਾਉਣ ਲੱਗ ਗਈ ਸੱਚੀ ਉਹ।
ਉਹਨੂੰ ਇੰਨਾ ਕਾਹਤੋਂ ਬਾਹਰ ਭੇਜਦੇ ਨੇ? ਉਹੀ ਆਦਤ ਪਊਗੀ, ਨਾਲੇ ਫਤਿਹ ਨੂੰ ਆਦਤ ਪਊਗੀ ਬਾਹਰ ਰਹਿਣ ਦੀ।
ਇਹਦੇ ਨਾਲ ਤਾਂ ਖੇਡਦੀ ਹੋਈ ਨਹੀਂ ਹੈਗੀ ਭਾਬੀ ਉਹ, ਸਾਰਾ ਦਿਨ ਗੁਆਂਢੀਆਂ ਦੇ ਜਵਾਕਾਂ ਨਾਲ ਫਿਰਦੀ ਰਹਿੰਦੀ ਆ। ਉਹਨਾਂ ਨੂੰ ਬੋਲਣ ਦੀ ਨਾ ਜਮਾਂ ਅਕਲ ਨਹੀਂ ਹੈਗੀ। ਤੇ ਜਿਹੜੀ ਉਹਨਾਂ ਦੀ ਮਾਂ ਗੀ, ਉਹ ਤੀਜੇ ਦਿਨ ਮੂੰਹ ਚੱਕ ਕੇ ਆ ਜਾਂਦੀ ਸਾਡੇ ਘਰੇ, ਸਾਡਾ ਤੁਹਾਡਾ ਜਵਾਕ ਐਂ ਕਰਦਾ ਐਂ ਕਰਦਾ। ਮੇਰੇ ਤੋਂ ਤਾਂ ਭਾਬੀ ਲੜਿਆ ਨਹੀਂ ਜਾਂਦਾ ਹੈਗਾ।
ਮੈਂ ਤੈਨੂੰ ਦੱਸਾਂ, ਜਵਾਕਾਂ ਨਾਲ ਰਲ ਕੇ ਉਹੋ ਜਿਹੀ ਹੋ ਜੂਗੀ। ਉਹਨੂੰ ਬਾਹਰ ਭੇਜਿਆ ਨਾ ਕਰ, ਬਸ ਸਕੂਲ ਤੋਂ ਟਿਊਸ਼ਨ, ਟਿਊਸ਼ਨ ਤੋਂ ਘਰੇ।
ਤਾਂ ਆਪਣੇ ਘਰੇ ਆ ਕੇ ਨਾ ਉਹ ਸਾਰਾ ਦਿਨ ਆਪਣੇ ਮੇਰੇ ਪੋਤੇ ਕੰਨੀ ਝਾਕੀ ਜਾਂਦੀ ਵੀ ਕਿਵੇਂ ਲੱਤਾਂ ਮਾਰ ਮਾਰ ਖੇਡਦਾ ਹੈਗਾ। ਹੌਂਕੇ ਲੈਂਦੀਆਂ ਨੇ ਬੇਗਾਨੀਆਂ ਫਿਰ ਤੇ ਨਜ਼ਰ ਲਾਉਂਦੀਆਂ ਨੇ, ਇਹੋ ਜਿਹੀਆਂ ਤੋਂ ਤਾਂ ਦੂਰ ਹੀ ਰਹੇ, ਜਮਾਂ ਨਾ ਮੂੰਹ ਲਾਵੇ ਇਹਨਾਂ ਨੂੰ।
ਬੇਬੇ, ਐਵੇਂ ਨਾ ਕਿਸੇ ਨੂੰ ਘਰੇ ਬਾੜਿਆ ਕਰੋ, ਐਵੇਂ ਨਜ਼ਰ ਲਾ ਦੇਣਗੇ ਜਵਾਕ ਨੂੰ। ਬੁਰੀ ਨਜ਼ਰ ਤੋਂ ਦੂਰ ਹੀ ਰੱਖਿਆ ਕਰੋ, ਬਚਾ ਕੇ ਰੱਖੋ ਨਾਲੇ।
ਭਾਬੀ, ਮੈਂ ਤਾਂ ਇਹੋ ਜਿਹੀਆਂ ਗੱਲਾਂ ਤੇ ਯਕੀਨ ਕਰਦੀ ਨਹੀਂ ਹੈਗੀ। ਮੈਂ ਕਹਿੰਦੀ ਹਾਂ ਕੁਛ ਨਹੀਂ ਹੁੰਦਾ, ਜਵਾਕ ਤਾਂ ਸਭ ਦੇ ਸਾਂਝੇ ਹੁੰਦੇ ਆ, ਪਰ ਬੇਬੇ ਹੀ ਨਹੀਂ ਹਟਦੀ ਹੈਗੀ।
ਕੁਛ ਕਿਉਂ ਨਹੀਂ ਹੁੰਦਾ ਨੇਹਾ, ਜੇ ਜਵਾਕ ਨੂੰ ਨਜ਼ਰ ਲੱਗ ਗਈ ਨਾ, ਔਖਾ ਹੋ ਜਾਊਗਾ।
ਉਹ ਹੌਂਕੇ ਲੈਂਦੀ ਆ ਉਹ, ਮੈਨੂੰ ਪਤਾ
ਹਾਂ
ਕੁਛ ਨਹੀਂ ਹੁੰਦਾ ਬੇਬੇ,
ਕਿਹੋ ਜਿਹੀ ਤੀਵੀਂ ਆ ਉਹ।
ਬੇਬੇ, ਇਹ ਤਾਂ ਜਵਾਕੜੀ, ਇਹਨੂੰ ਤਾਂ ਗੱਲਾਂ ਦਾ ਪਤਾ ਨਹੀਂਗਾ ਹਜੇ।
ਕੋਈ ਨੀ। ਅੱਛਾ,
ਹੋਰ
ਮੈਂ ਤਾਂ ਜਦੋਂ ਵਗ ਜਾਂਦੀ ਆ ਨਾ ਬਾਹਰ ਕੇ ਮਿੱਟੀ ਚੱਕ ਲੈਂਦੀ ਉਹਦੇ ਪੈਰ ਦੀ।
ਆ ਦੇਖ ਲੈ, ਬੇਬੇ ਤਾਂ ਨਾ ਮੇਰੀ ਪੁਰਾਣੀਆਂ ਬੁੜੀਆਂ ਵਾਂਗੂ ਕਰਨ ਲੱਗ ਜੂ।
ਹਾਂ, ਚੁੱਲ੍ਹੇ 'ਚ ਮਾਰਦੀ ਆ ਚਾਰ ਪੰਜ ਮਿਰਚਾਂ ਪਾ ਕੇ।
ਬੇਬੇ ਮੈਂ ਤਾਂ
ਵਧੀਆ ਬੇਬੇ,
ਇਹਦਾ ਸੱਚ ਨਹੀਂ ਮੰਨਦੀ।
ਭਾਬੀ ਐ ਹੈਰਾਨ ਆ, ਮੈਂ ਤਾਂ ਸੋਚਦੀ ਹੁੰਦੀ ਆ ਬੇਬੇ ਜੇ ਤੈਨੂੰ ਕਿਸੇ ਨੇ ਹਾਂ ਦੇਖ ਲਿਆ ਨਾ ਕਰਦੀ ਨੂੰ, ਸਾਰੇ ਕਹਿਣਗੇ ਟੂਣੇ ਟੱਪੇ ਕਰਦੀ ਇਹਨਾਂ ਦੀ ਬੁੜੀ।
ਟੂਣੇ ਕਿਉਂ, ਮੈਂ ਤਾਂ ਉਹਦੇ ਪੋਤੇ ਪਿੱਛੇ ਕਰਨਾ ਹੀ ਹੈ, ਕੋਈ ਕਹੂਗਾ ਕਿਹੜਾ।
ਉਹ ਤਾਂ ਸਹੀ ਕਰਦੇ ਨੇ, ਕਹੀ ਜਾਂਦੇ ਲੋਕ।
ਪੈਰ ਦੀ ਮਿੱਟੀ ਚੱਕੀ ਹੁੰਦੀ ਆ ਬੇਬੇ, ਮੈਂ ਦੱਸਤੀ ਗੱਲ, ਮੇਰੇ ਸਾਹਮਣੇ ਨਾ ਇਹੋ ਜਿਹਾ ਕੁਛ ਕਰੀ ਕਦੇ।
ਮੇਰੀ ਗੱਲ ਸੁਣ,
ਤੇਰੇ ਸਾਹਮਣੇ ਮੈਂ ਤੈਨੂੰ ਦੱਸਿਆ ਨਹੀਂ ਸੀ, ਮੇਰੇ ਮੂੰਹ 'ਚ ਹੁਣ ਨਿਕਲ ਗਈ ਤੇਰੇ ਸਾਹਮਣੇ, ਮੈਂ ਤੈਨੂੰ ਦੱਸਿਆ ਕਦੇ?
ਆ
ਬੇਬੇ ਚੋਰੀ ਚੋਰੀ ਕਰਦੀ ਸੀ ਤੇਰੇ ਤੋਂ।
ਹਾਂ,
ਭਾਬੀ, ਅਗਲਾ ਕੀ ਕਹੂਗਾ, ਪੈਰ ਦੀ ਮਿੱਟੀ ਚੱਕ ਲਈ।
ਕਹੀ ਜਾਵੇ ਫਿਰ, ਪਤਾ ਕਿੰਨਾ ਬੋਲਦੀ ਆ ਉਹ, ਕਿੰਨਾ ਸੋਹਣਾ ਖੇਡਦਾ, ਐਂ ਕਰਦਾ ਵਾਹ ਕਰਦਾ, ਕਿੰਨੀਆਂ ਸੋਹਣੀਆਂ ਇਹਦੀਆਂ ਅੱਖਾਂ ਫਲਾਨਾ ਤੇ ਮੈਨੂੰ ਲੱਗ ਚੜਦਾ ਗੁੱਸਾ।
ਲੈ ਕੀ ਕਹਿਣਾ, ਉਹ ਹੀ ਨਜ਼ਰ ਲਾਈ ਜਾਂਦੇ ਰਹਿੰਦੇ ਆ।
ਲੈ ਬੇਬੇ, ਹੁਣ ਤੇਰਾ ਪੁੱਤ ਹੈ ਹੀ ਇੰਨਾ ਸੋਹਣਾ, ਅਗਲੇ ਨੇ ਤਾਂ ਕਹਿਣਾ ਹੀ ਆ।
ਹਾਂ ਫਿਰ ਲੈ, ਫਿਰ ਮੈਂ ਮੈਂ ਤਾਂ ਮੇਰੇ ਪੋਤੇ ਦੀ ਬੱਚਤ ਵਾਸਤੇ ਕਰਦੀ ਆ।
ਚੱਲ ਬੇਬੇ, ਮੇਰੀ ਗੱਲ ਸੁਣ। ਹਾਂ,
ਕੋਈ ਨੀ, ਆਪੇ ਬੱਚਤ ਹੀ ਬੱਚਤ ਆ। ਵਾਹਿਗੁਰੂ ਤੇ ਭਰੋਸਾ ਰੱਖਿਆ ਕਰੋ। ਕਿਉਂ ਤੁਸੀਂ ਆਹ ਟੂਣੇ ਟੱਪਿਆਂ 'ਚ ਪੈ ਜਾਂਦੇ ਹੋਗੇ?
ਟੂਣੇ ਨੂੰ ਮੈਂ ਕੀ ਉਹਦੇ ਸਿਰ ਉੱਤੋਂ ਦੀ ਮਾਰਦੀ ਆ, ਮੈਂ ਤਾਂ ਇਹਦੇ ਉੱਤੋਂ ਦੀ ਮਾਰ ਕੇ ਚੁੱਲ੍ਹੇ 'ਚ
ਇਹ ਟੂਣੇ ਟੱਪੇ ਨਹੀਂ ਹੁੰਦੇ ਇਹ
ਆ ਲੈ, ਕਦੇ ਮਿੱਟੀ ਚੱਕ ਲੈਂਦੀ ਆ, ਕਦੇ ਪਤਾ ਨੀ ਕੀ ਵਾਰੀ ਜਾਨੀ ਬੇਬੇ।
ਸਿੱਟਦੀ ਆ। ਹੂੰ, ਕਰਨਾ ਪੈਂਦਾ ਹੈ, ਤੂੰ ਨਿਆਣੀ ਹੈ, ਤੈਨੂੰ ਪਤਾ ਨਹੀਂ ਇਹਨਾਂ ਗੱਲਾਂ ਦਾ।
ਇਹ ਮਿੱਟੀ ਚੱਕ ਕੇ ਨਾ ਮਿਰਚਾਂ ਵਰਗੀ ਦੀ ਹੁੰਦੀਆਂ ਨੇ, ਤੈਨੂੰ ਪਤਾ ਨਹੀਂ।
ਕਿਤੇ ਚੁੱਲ੍ਹੇ 'ਚ ਤਾਂ ਨੀ ਸਾੜੀਆਂ ਸੀ?
ਹੋਰ ਕੀ, ਹੋਰ ਕੀ,
ਹਾਏ ਹਾਏ, ਮੈਂ ਤਾਂ ਗੁਆਂਢੀਆਂ ਨੂੰ ਗਾਲਾਂ ਕੱਢਤੀਆਂ।
ਕੀ ਹੋ ਗਿਆ?
ਮੈਂ ਕਿਹਾ ਅੱਗ ਕੌਣ ਤੜਕਾ ਸਾੜੀ ਜਾਂਦਾ, ਮੈਨੂੰ ਤਾਂ ਹੁਣ ਪਤਾ ਲੱਗਿਆ ਬੇਬੇ। ਅੱਛਾ ਤੂੰ ਕਾਂਡ ਕਰਦੀ ਫਿਰਦੀ ਸੀ
ਮੈਂ ਤਾਂ ਕਰੂੰਗੀ ਭਈ ਆਪਦੇ ਪੁੱਤ ਦੇ ਪਿੱਛੇ। ਅਹ ਲੋਕ ਤਾਂ ਖੂਹੀ ਟੋਭੀ ਪੈ ਜਾਂਦੇ ਆ, ਮੈਂ ਆਪਦੇ ਘਰੇ ਹੀ ਆ ਕਰਦੀ, ਕਿਸੇ ਬਾਹਰ ਤਾਂ ਨਹੀਂ ਕਰਕੇ ਆਉਂਦੀ ਗਲੀਆਂ 'ਚ।
ਗਲੀ 'ਚ ਜਾ ਜਾ ਕੇ ਬੇਬੇ ਤੂੰ ਮਿੱਟੀ ਚੱਕਦੀ ਹੈ।
ਹੈਂ ਬੇਬੇ, ਜਦੋਂ ਨੇਹਾ ਗਾਲਾਂ ਦੇਣੀ ਸੀ ਫਿਰ ਤੂੰ ਬੋਲੀ ਨੀ?
ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਵੀ ਕਿਹਨੂੰ ਗਾਲਾਂ ਦੇਈ ਜਾਂਦੀ ਹੈ। ਹਾਂ
ਬੇਬੇ ਸਰਿਆ ਪਿਆ ਤੇਰਾ ਵੀ ਸੱਚੀ।
ਸਰਿਆ ਪਿਆ। ਮੈਂ ਤਾਂ ਭਾਈ ਕਰੂੰਗੀ ਆਪਦੇ ਪੁੱਤ ਦੇ ਪਿੱਛੇ, ਕਿਸੇ ਨੂੰ ਚੰਗਾ ਲੱਗੇ ਕਿਸੇ ਨੂੰ ਮਾੜਾ ਲੱਗੇ, ਗੋਡੇ ਲੱਗੇ ਚਾਹੇ ਗਿੱਟੇ ਲੱਗੇ, ਜੀ ਜੀ ਗੱਲ ਹੈ ਮੇਰੇ।
ਵਧੀਆ ਤੁਸੀਂ ਆ ਗਏ, ਤੁਹਾਡੇ ਕਰਕੇ ਮੈਂ ਵੀ ਹੱਸ ਲਈ, ਨਹੀਂ ਇਕੱਲੀ ਜੀ ਬੈਠੀ ਬਸ ਸੋਚੀ ਜਾਂਦੀ ਸੀਗੀ।
ਹਾਂ
ਆਹੀ ਹਾਸੀ ਦੇਖਣ ਲਈ ਤਾਂ ਭਾਬੀ ਐਡੀ ਦੂਰੋਂ ਆ ਗਈ ਮੈਂ।
ਹੋਰ ਪੁੱਤ, ਮੈਂ ਕਿਹਾ ਚੱਲ ਹੌਸਲਾ ਜਿਹਾ ਹੋ ਜੂ ਉਹਨੂੰ ਜਵਾਕੜੀ ਨੂੰ, ਜਾ ਆਈਏ ਇਹਦੇ ਕੋਲੇ।
ਹੋਰ ਨਿੰਮੋ ਨੂੰ ਲੈ ਆਂਦੇ, ਵਧੀਆ ਰਹਿ ਜਾਂਦੇ ਮੇਰੇ ਕੋਲ।
ਨਿੰਮੋ ਭੈਣ ਜੀ ਕਿੱਥੇ ਸਾਡੀ ਗੱਲ ਸੁਣਦੀ ਹੈ, ਸਾਰਾ ਦਿਨ ਉਹ ਜਵਾਕਾਂ ਕੋਲ ਲੇਲੇ ਪਿੱਪੇ ਕਰਦੀ ਰਹਿੰਦੀ ਹੈ।
ਉਹਨੂੰ ਝਿੜਕ ਕੇ ਰੱਖਿਆ ਕਰ ਤੂੰ।
ਤਾਂ ਹੀ ਤਾਂ ਹੁਣ ਟਿਊਸ਼ਨ ਤੇ ਲਾਈ ਹੈਗੀ।
ਹੋਰ
ਹਾਂ ਬਸ ਆ ਜਾ, ਚਾਹ ਪਾਣੀ ਪੀ ਲਓ ਅੰਦਰ।
ਬਸ ਚੱਲਦੇ ਆਂ ਅਸੀਂ ਤਾਂ।
ਇਹ ਕੀ ਹੋਇਆ ਹੁਣ ਤਾਂ ਆਏ, ਹੁਣ ਬਜਾਨੇ ਵੀ ਆ।
ਚਾਹ ਪਾਣੀ ਥੋੜੀ ਪੀਣਾ ਆਇਆ ਭਾਬੀ, ਮੈਂ ਤਾਂ ਤੈਨੂੰ ਮਿਲਣੀ ਆਈ ਸੀ, ਮੈਂ ਕਿਹਾ ਚੱਲ ਤੇਰਾ ਮਨ ਹਲਕਾ ਹੋ ਜੂ।
ਹੋਰ
ਆਏਂ ਥੋੜੀ ਹੁੰਦਾ ਨੇਹਾ, ਚੱਲ ਅੰਦਰ ਬੈਠ ਆ ਕੇ ਤੂੰ।
ਚੱਲ ਬੇਬੇ,
ਲੈ
ਹੋਰ
ਐਂ ਤਾਂ ਮੈਨੂੰ ਪਤਾ ਭਾਬੀ ਨੇ ਜਾਣ ਨਹੀਂ ਦੇਣਾ।
ਚੱਲ ਆ ਜਾ,
ਮਾਸੀ ਆਏ ਕੱਲ, ਮਾਸੀ ਤਾਂ ਹੀ ਮੁੜ ਗਏ ਮੇਰੇ ਕੋਲੋਂ।
ਚੱਲ ਆ ਜਾ, ਪਾਣੀ ਪੂਣੀ ਪੀ ਲਾਂਗੇ ਠੰਡਾ।
ਲਾ ਜਾ ਭਾਬੀ।
ਵਧੀਆ ਨੇਹਾ ਤੁਸੀਂ ਗੇੜਾ ਮਾਰ ਲਿਆ, ਨਹੀਂ ਇਕੱਲੀ ਜੀ ਬੈਠੀ ਸੀ ਘਰੇ, ਹੁਣ ਤੁਸੀਂ ਵਗ ਜਾਓਗੇ ਫੇਰ ਘਰ ਸੁੰਨਾ ਜਿਹਾ ਹੋ ਜਾਊਗਾ ਤੁਹਾਡੇ ਬਿਨਾਂ।
ਕੋਈ ਨੀ ਪੁੱਤ, ਹੁਣ ਖੁਸ਼ ਰਹੀਂ, ਅਸੀਂ ਆ ਕੇ ਮਿਲ ਗਏ ਨਾ।
ਲੈ ਬਾਈ ਵੀ ਆ ਗਿਆ।
ਹਾਂ
ਹੋਰ ਸਤਿ ਸ੍ਰੀ ਅਕਾਲ।
ਹਾਂ
ਸਤਿ ਸ਼੍ਰੀ ਅਕਾਲ ਵੀਰੇ।
ਚੱਲ ਪਏ?
ਹੋਰ ਬਸ ਜਾਂਦੇ ਹੈਗੇ।
ਹੋਰ
ਮੈਂ ਤੁਹਾਡੇ ਕਰਕੇ ਖੇਤੋਂ ਆਇਆ।
ਲੈ ਬਸ ਕਾਫੀ ਟਾਈਮ ਹੋ ਗਿਆ ਸਾਨੂੰ ਆਇਆ ਨੂੰ।
ਹਾਂ
ਕੋਈ ਨਾ, ਅੱਜ ਰਹੋ, ਤੜਕੇ ਵਗ ਜਾਓ।
ਲੈ ਕਾਹਨੂੰ, ਨਿੰਮੋ ਟਿਊਸ਼ਨ ਗਈ ਹੋਈ ਹੈਗੀ, ਐ ਨੀ ਪਤਾ ਘਰੇ ਆਈ ਬੈਠੀ ਹੋਵੇ ਉਹ।
ਉਹਨੂੰ ਵੀ ਨਾਲ ਹੀ ਲਿਆਉਂਦੇ ਨਾ।
ਕਿੱਥੇ ਬਾਈ, ਪਹਿਲੇ ਨਹੀਂ ਟਿਕਦੀ ਉਹ ਤਾਂ।
ਮੈਂ ਵੀ ਐਂ ਕਿਹਾ ਸੀਗਾ ਇਹਨਾਂ ਨੂੰ ਵੀ ਨਿੰਮੋ ਨੂੰ ਲੈ ਆਉਂਦੇ।
ਹੋਰ ਇਹਦਾ ਜੀ ਲੱਗੇ ਨਾ ਸਿਰ ਤੇ ਦਾ।
ਜੀ ਲਵਾਨ ਤਾਂ ਆਈ ਸੀ, ਕੋਈ ਨਹੀਂ ਫੇਰ ਆ ਜਾਊਂਗੀ।
ਚੱਲ ਫੇਰ ਆ ਕੇ ਰਾਤ ਫੇਰ ਆ ਜਾਣਗੇ, ਰਾਤ ਲਾ ਜਾਣਗੇ ਨਾਲੇ ਮੈਂ ਘਰੇ।
ਚੱਲ ਅੱਜ ਤੇ ਜੀ ਆਇਆ ਨਾ, ਉੱਥੇ ਭੇਜ ਦੇ ਬੇਬੇ ਇਹਨਾਂ ਨੂੰ।
ਠੀਕ ਹੈ ਨਾ? ਠੀਕ ਚੰਗਾ।
ਕੋਈ ਨਹੀਂ।
ਲੈ ਫਤਿਹ ਨੂੰ ਤਾਂ ਮਿਲ ਲਓ।
ਚੱਲ ਮੈਂ ਤਾਂ ਮਿਲ ਕੇ ਆਇਆ ਸੀ ਇਹਨੂੰ।
ਚੱਲ ਚੱਲੀਏ ਬੇਬੇ।
ਹਾਂ ਚੱਲ ਪੁੱਤ।
ਹੋਰ ਰੋਟੀ ਟੁੱਕ ਤਾਂ ਖਾ ਲੈਂਦੇ,
ਬਸ ਚਾਹ ਪੀ ਲਈ ਬਾਈ।
ਧਿਆਨ ਰੱਖਿਆ ਕਰ ਜਵਾਕਾਂ ਦਾ।
ਤੁਸੀਂ ਤਾਂ ਮੁੜਦੀ ਗੱਲ ਹੈ।
ਹੋਰ ਫਿਰ ਹੁਣ
ਹੋਰ ਹੁਣ ਜਾਣਾ ਹੀ ਆ ਫਿਰ ਬਾਈ। ਮੈਂ ਤਾਂ ਭਾਬੀ ਨੇ ਮੈਨੂੰ ਫੋਨ ਤੇ ਦੱਸਿਆ, ਮੇਰੇ ਤੋਂ ਤਾਂ ਰਿਹਾ ਜਿਹਾ ਨਹੀਂ ਗਿਆ, ਮੈਂ ਕਿਹਾ ਚੱਲ ਮੈਂ ਮਿਲ ਕੇ ਆਉਣੀ ਹੈਗੀ।
ਚਲੋ ਤਾਂ ਮੈਂ ਡਾਕਟਰ ਨਾਲ ਵੀ ਗੱਲ ਕਰੀ ਸੀ ਪਿੰਡ ਵਾਲੇ ਨਾਲ।
ਅੱਛਾ
ਉਹ ਕਹਿੰਦਾ ਕਹਿੰਦਾ ਮੈਂ ਆਉਂਗਾ, ਦੇਖ ਜੂੰਗਾ ਰਿਪੋਰਟ ਜਾਂ ਮੈਨੂੰ ਦਿਖਾਇਓ ਕਹਿੰਦਾ।
ਫਿਰ ਬਾਈ ਤੂੰ ਰਿਪੋਰਟ ਲਈ ਜਾਂਦਾ।
ਹਾਂ, ਦਿਖਾ ਕੇ ਆਉਂਗਾ ਮੈਂ ਉਹਨੂੰ। ਮੈਂ ਤਾਂ
ਹੋਰ
ਉਹ ਤਾਂ ਖੇਤ ਗਏ ਸੀ, ਜਾਂਦੇ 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 ਮਿਲ ਗਿਆ ਸੀਗਾ।
ਹੁਣ ਤੁਹਾਡੇ ਕਰਕੇ ਆਇਆ, ਬੜੀ ਵਾਰੀ ਸੀ। ਹਾਂ, ਜਾਂਦਾ ਹੋਇਆ ਮਿਲ ਕੇ ਗਿਆ ਸੀਗਾ ਉਹ।
ਚੱਲ ਬਾਈ ਦਵਾਈ ਵਧੀਆ ਵਧੀਆ ਲੈ ਲਿਓ ਚੰਗਾ।
ਉਹ ਕਹਿੰਦਾ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਦਵਾਈ ਨਾਲ ਵੀ ਹੱਲ ਹੋ ਜਾਂਦਾ ਹੈਗਾ।
ਹੋਰ
ਮੈਂ ਉਹੀ ਤਾਂ ਭਾਬੀ ਨੂੰ ਸਮਝਾਈ ਜਾਂਦੀ ਆ, ਭਾਬੀ ਮੇਰੀ ਗੱਲ ਹੀ ਨਹੀਂ ਮੰਨਦੀ ਹੈਗੀ। ਮੈਂ ਕਿਹਾ ਮੈਂ ਕਿਹਾ ਦਵਾਈਆਂ ਨਾਲ ਵੱਡੇ ਵੱਡੇ ਇਲਾਜ ਹੋ ਜਾਂਦੇ ਨੇਗੇ।
ਲੈ ਹੋਰ ਹੁਣ
ਚਲ ਮੈਂ ਦਵਾਈ ਧਿਆਨ ਨਾਲ ਲਵਾਂਗੀ ਜਿਵੇਂ ਡਾਕਟਰ
ਚੱਲ ਕੇ ਦਿਖਾ ਦਿਆਂਗੇ ਉਹਨੂੰ ਫਿਰ ਕੀ ਬਣਦਾ।
ਹਾਂ ਟਾਈਮ ਸਿਰ ਲਈ ਚੱਲੀ ਭਾਬੀ।
ਦੱਸੂਗਾ।
ਕੋਈ ਨਹੀਂ, ਜੇ ਤੈਨੂੰ ਕੋਈ ਲੋੜ ਹੋਈ ਹਨਾ ਮੈਨੂੰ ਫੋਨ ਕਰਦੀ, ਮੈਂ ਲਾ ਜੂੰਗੀ ਦੇਣ, ਕੋਈ ਨਹੀਂ ਤੇਰੇ ਕੋਲ।
ਠੀਕ ਹੈ, ਕੋਈ ਗੱਲ ਨਹੀਂ, ਹਜੇ ਤੇਰਾ ਵੀ ਜਵਾਕ ਨਿਆਣਾ, ਕੋਈ ਨਾ ਜੇ ਲੋੜ ਹੋਈ ਮੈਂ ਕਰ ਲੂੰਗੀ।
ਚੰਗਾ ਚੱਲ ਚੰਗਾ ਭਾਬੀ। ਹਾਂ ਹਾਂ ਕੋਈ ਨੀ। ਚੱਲ ਚੱਲ ਚੰਗਾ ਬਾਈ।
ਚੱਲ
ਠੀਕ ਹੈ,
ਠੀਕ ਹੈ ਬੇਬੇ।
ਚੰਗਾ, ਠੀਕ,
ਚੱਲ ਆ ਬੇਬੇ ਚੱਲੀਏ। ਚੱਲ ਧਿਆਨ ਰੱਖੀ ਭਾਬੀ।
ਠੀਕ ਹੈ, ਫੋਨ ਕਰ ਦੇ ਚੰਗਾ।
ਫਿਕਰ ਨਾ ਕਰੀਂ ਕੋਈ, ਚੰਗਾ।
ਹਾਂ ਕੋਈ ਨਹੀਂ
ਚੰਗਾ ਬੇਬੇ।
ਠੀਕ ਹੈ,
ਬਾਈ, ਤੂੰ ਕੰਮ ਕੁੰਮ ਨਾ ਬਾਹਲੇ ਕਰੀ ਜਾਈ, ਭਾਬੀ ਕੋਲੇ ਰਹਿ ਪਈ।
ਠੀਕ ਹੈ, ਠੀਕ ਹੈ, ਕੋਈ ਨਾ।
ਚੰਗਾ ਆ ਚੱਲੀਏ ਬੇਬੇ।
ਦੇਖ ਲਓ ਜੀ, ਨੇਹਾ ਨੂੰ ਇੱਕ ਫੋਨ ਕੀਤਾ, ਭੱਜੇ ਆ ਗਏ ਦੋਨੇ ਸੱਸ ਨੂੰਹ।
ਹੋਰ ਉਹਦੀ ਆ ਕੇ ਦੇਖ ਲੈ ਲੈ ਬਾਹਲੀ ਫਿਕਰ ਕਰਦੇ ਆ ਤਾਂ।
ਹਾਂ, ਕਿੰਨਾ ਕਰਦੇ ਉਹੀ ਤਾਂ ਗੱਲ ਹੈ ਜੀ, ਕੱਲ ਬੇਬੇ ਨਾਲ ਸੰਧਾਰਾ ਦੇ ਕੇ ਗਈ, ਅੱਜ ਆਹ ਗੱਲ ਸੁਣ ਕੇ ਉਹਦੀ ਆ ਗਈ।
ਹੋਰ ਦੇਖ ਲੈ ਨੇਹਾ ਨਾਲ ਆਪਾਂ ਕਿੰਨਾ ਕੁਛ ਕਰਦੇ ਰਹੇ ਪਹਿਲਾਂ ਹਨਾ।
ਹੂੰ, ਉਹ ਤਾਂ ਹੈ ਜੀ, ਬਹੁਤ ਕੁਛ ਕੀਤਾ।
ਪਤਾ ਨੀ ਨੇਹਾ ਦੇ ਊਂ ਯਾਦ ਤਾਂ ਆਉਂਦੀਆਂ ਹੋਣਗੀਆਂ ਉਹ ਗੱਲਾਂ ਵੀ ਮੇਰੇ ਨਾਲ ਐਂ ਕਰਦੇ ਸੀਗੇ।
ਯਾਦ ਤਾਂ ਹੋਣਗੀਆਂ ਜੀ, ਭੁੱਲੀਆਂ ਕਿੱਥੋਂ ਜਾਂਦੀਆਂ ਜਦੋਂ ਇੰਨੀਆਂ ਮਾੜੀਆਂ ਕੀਤੀਆਂ ਸੀ ਆਪਾਂ ਉਹਦੇ ਨਾਲ, ਪਰ ਵਿਚਾਰੀ ਮੂੰਹੋਂ ਦੱਸਦੀ ਨਹੀਂ।
ਹੋਰ ਮਾਂ ਪਿਓ ਦੇ ਜਾਣ ਤੋਂ ਬਾਅਦ ਮੈਂ ਹੀ ਸੀਗਾ ਇਹਦਾ, ਤੇ ਮੈਂ ਵੀ ਦੇਖ ਲਿਆ ਇਹਦੇ ਨਾਲ ਕਿੰਨਾ ਕੁਛ ਕੀਤਾ।
ਤੁਸੀਂ ਤੁਸੀਂ ਵੀ ਮੇਰੇ ਪਿੱਛੇ ਲਾ ਕੇ ਕੀ ਕੀਤਾ? ਮੇਰੀ ਗਲਤੀ ਹੈ ਜੀ, ਤੁਹਾਡੀ ਕੋਈ ਗਲਤੀ ਨਹੀਂ।
ਚੱਲ ਜੇ ਨੇਹਾ ਭੁੱਲ ਜੇ ਨਾ ਉਹ ਗੱਲਾਂ ਵਧੀਆ ਹੈ, ਪਰ ਆਪਾਂ ਤੋਂ ਵੀ ਨਹੀਂ ਭੁੱਲੀਆਂ ਜਾਣੀਆਂ, ਕਿਉਂਕਿ ਆਪਾਂ ਨੂੰ ਵੀ ਯਾਦ ਆ ਜਾਂਦੀਆਂ ਨੇਹਾ ਨੂੰ ਦੇਖ ਕੇ ਤਾਂ ਵੀ ਆਪਾਂ ਇਹਦੇ ਨਾਲ ਐਵੇਂ ਕੀਤਾ।
ਪਰ ਭੁੱਲੀਆਂ ਤਾਂ ਕਿੱਥੋਂ ਜਾਂਦੀਆਂ ਜੀ, ਜਿਹੜਾ ਕੁਛ ਮੈਂ ਕੀਤਾ ਉਹੀ ਮੇਰੇ ਮੂਹਰੇ ਆਈ ਜਾਂਦਾ।
ਚੱਲ ਤੂੰ ਕੰਮ ਧੰਦਾ ਕਰ ਲਿਆ ਸੀਗਾ?
ਹਾਂਜੀ।
ਚੱਲ ਫਿਰ ਮੈਂ ਤਾਂ ਖੇਤ ਹੀ ਆ ਨਾ, ਮੈਂ ਤਾਂ ਆਇਆ ਸੀ ਨੇਹਾ ਹੋਰਾਂ ਕਰਕੇ।
ਹੁਣ ਫੇਰ ਚੱਲੇ, ਘਰੇ ਵੀ ਬੈਠ ਜਿਆ ਕਰੋ ਨਾ ਤੁਸੀਂ।
ਚੱਲ ਪਾਣੀ ਵੱਢ ਕੇ ਆਈ ਫਿਰ, ਮੈਂ ਪਾਣੀ ਲਾਇਆ, ਮੈਂ ਫਿਰ ਆਉਣਾ ਗਾ।
ਚੱਲ ਚੰਗਾ ਜੀ, ਚੱਲ ਮੈਂ ਰੋਟੀ ਸਬਜ਼ੀ ਬਣਾ ਕੇ ਰਖਵਾ ਜਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਬਹੁਤ ਵਧੀਆ ਹੋਵੋਗੇ ਤੇ ਤੁਸੀਂ ਸਾਡਾ ਆਹ ਵਾਲਾ ਐਪੀਸੋਡ ਦੇਖ ਚੁੱਕੇ ਹੋਵੋਗੇ। ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬੈਲ ਆਈਕਨ ਜ਼ਰੂਰ ਦਬਾਉਣੀ ਹੈਗੀ ਤਾਂ ਕਿ ਜਿਹੜੇ ਅਸੀਂ ਨਵੇਂ-ਨਵੇਂ ਕਨਸੈਪਟ ਤਿਆਰ ਕਰ ਰਹੇ ਹਾਂ ਉਹ ਤੁਹਾਡੇ ਕੋਲ ਨੋਟੀਫਿਕੇਸ਼ਨ ਤੇ ਪਹਿਲਾਂ ਹੀ ਆ ਜਾਇਆ ਕਰਨ। Thank you so much.